ਯਾਰ ਤੁਸੀਂ ਆਹ ਬੜਾ ਗਲਤ ਕੀਤਾ ਯਾਰ, ਮੈਂ ਨਹੀਂ ਰੱਖਿਆ, ਸਹੁੰ ਲੱਗੇ।
ਯਾਰ ਬੁੱਟਰ ਇਹ
ਬੁਰੇ ਟੂਣਾ ਹੀ ਟੂਣਾ ਹੀ ਆ ਇਹ ਲੈ।
ਟੂਣਾ
ਪਰ ਮੇਰੀ ਗੱਡੀ ਨਿਕਲਿਆ ਬਾਈ, ਡਰ ਲੱਗਦਾ ਸਹੁੰ ਲੱਗੇ।
ਬਾਈ ਦੇਖ ਟੂਣਾ ਪਹਿਲੀ ਗੱਲ ਇਹ ਹੋਣਾ ਨਹੀਂ, ਪਤਾ ਕਿਉਂ?
ਓਏ ਓਏ ਆ ਕੀ ਓਏ? ਨਾ ਓਏ।
ਤੁਹਾਡਾ ਬਾਈ ਕਰੀ ਫੇਰ ਸਵਾਗਤ ਆ ਬੁੱਟਰ ਦੇ ਚੈਨਲ ਤੇ। ਤੁਸੀਂ ਸੋਚਦੇ ਹੋਵੋਗੇ ਯਾਰ ਬੁੱਟਰ ਚੈਨਲ ਤੋਂ ਤੂੰ ਕਿਵੇਂ ਆ ਗਿਆ। ਮੈਂ ਨਾ ਇੱਕ ਬਹੁਤ ਤਕੜਾ ਨਾ Prank ਕਰਨ ਦੀ ਕੋਸ਼ਿਸ਼ ਕਰ ਰਿਹਾ ਬੁੱਟਰ ਤੇ, ਪਰ ਜੇ ਬੁੱਟਰ ਇੱਥੇ ਆ ਜਾਵੇ, ਕਿਉਂਕਿ ਉਹਨੂੰ ਇੱਥੇ ਮੈਂ ਬੁਲਾਇਆ ਹੋਇਆ, ਮੈਂ ਕਿਹਾ ਚੱਲ ਤੂੰ ਆ ਜਾ ਇੱਥੇ, ਅਸੀਂ ਤੇ ਪਟਾਕੇ ਚਲਾਉਣ ਲੱਗੇ ਆ। ਤੇ ਜਦੋਂ ਹੁਣ ਆਊਗਾ ਤਾਂ ਮੇਰੇ ਦਿਮਾਗ 'ਚ ਤਾਂ ਆਇਆ ਕਿ ਮੇਰੇ ਕੋਲ ਆ ਨਾ ਦੋ ਆਹ ਚੀਜ਼ਾਂ ਨੇ ਜੋ ਕਿ ਅਸਲੀ ਟੂਣੇ ਤੋਂ ਲਈਆਂ ਗਈਆਂ ਨੇ। ਉਹ ਮਜ਼ਾਕ ਕਰਦਾ ਭਰਾਵਾ, ਦੁਕਾਨ ਤੋਂ ਲੈ ਕੇ ਇੱਕ ਸੰਧੂਰ ਆ, ਇੱਕ ਡੋਰੀ ਜੀ ਆ। ਤੇ ਮੈਨੂੰ ਐਂ ਆ ਵੀ ਆਪਾਂ ਉਹਨਾਂ ਤੇ Prank ਕਰੀਏ, ਬਹੁਤ ਟਾਈਮ ਤੋਂ ਕੋਈ Prank ਨਹੀਂ ਕੀਤਾ। ਤੇ ਹੁਣ ਮੈਂ ਫਿਰ ਆਪਣੀ ਹੁਣ ਸਕੀਮ ਇਹ ਲਾਉਣੀ ਪੈਣੀ ਆ ਵੀਰੇ ਵੀ ਉਹਦੀ ਗੱਡੀ 'ਚ ਰੱਖੀਏ ਕਿਵੇਂ।
ਰੱਖਣਾ ਕੀ ਆ, ਗੱਡੀ ਦੇ ਮੂਹਰੇ ਰੱਖ ਦਾਂਗੇ। ਕੀ ਹੈ ਸੰਧੂਰ ਆ, ਇਹਨੂੰ ਖੋਲ ਕੇ ਲਾ ਦਿਆਂਗੇ।
ਸੰਧੂਰ ਆ ਤੇ ਇੱਕ ਉਹ ਆ। ਬਾਈ ਆ ਗਿਆ ਡਰੋਨ।
ਆਈਡੀ ਦੇ ਵੀਰੇ ਇੰਸਟਾਗ੍ਰਾਮ ਦੀ।
ਆਈਡੀ ਵੀਰੇ Harsh jagraon, YouTube ਤੇ ਦੇਖੋ ਬਾਈ, YouTube ਤੇ ਆਊ ਸਵਾਦ ਤੁਹਾਨੂੰ।
ਦੇਖਿਆ ਬਈ ਪਹਿਲਾਂ ਹੀ।
ਅੱਛਾ ਦੇਖਿਆ ਹੋਇਆ।
ਮੇਰੇ ਚ ਵੀ ਭਰ ਦੀ।
ਹੁਣ ਇੱਥੇ ਮੁੰਡੇ ਆਏ ਸੀਗੇ ਤੇ ਉਹ ਤਾਂ ਆਈਡੀ ਲੈਣ ਆਏ ਸੀਗੇ। ਮੈਂ ਕਿਹਾ ਡਰ ਗਿਆ, ਮੈਂ ਕਿਹਾ ਇੱਕੋ ਬੁੱਟਰ ਆ ਗਿਆ, ਇਹ ਕੀ ਚੱਕਰ ਹੋਇਆ, ਮੈਂ ਇੱਕੋ ਦਮ ਡਰ ਗਿਆ। ਮੈਂ ਕਿਹਾ ਲੈ ਹੱਥ 'ਚ ਐਂ ਜੇ ਕਰੀ ਜਾਂਦੇ ਆ, ਉਹ ਤਾਂ ਫੜੇ ਜਾਵਾਂਗੇ। ਪਰ ਚਲੋ ਬਾਈ ਹੁਣ ਬਾਈ ਦਿਮਾਗ ਲਾ ਕਿਵੇਂ ਰੱਖੇ, ਗੱਡੀ ਦੇ ਅੰਦਰ ਰੱਖਣਾ ਪਰ ਯਾਰ ਚੱਕਰ ਫੇਰ ਹੀ ਡਰੂਗਾ, ਜੇ ਉੱਪਰ ਰੱਖਦਾ ਉਹ ਫਿਰ ਉਹ ਤਾਂ ਪਤਾ ਹੀ ਆਪੇ ਹੀ ਰੱਖ ਸਕਦੇ ਆ, ਜਾਂ ਇੱਥੇ ਹੋਰ ਤਾਂ ਵੀ ਹੈ ਨਹੀਂ।
ਵਿੱਚ ਰੱਖਣਾ ਵਾ,
ਉਹ ਲੱਗੇ ਜਿਹੜਾ ਆਪਾਂ ਉਹਦੀ ਗੱਡੀ ਦੇ ਵਿੱਚ ਰੱਖ ਦਈਏ, ਉਦੋਂ ਬਾਅਦ ਆਪਾਂ ਕਹੀਏ ਅੱਛਾ ਯਾਰ ਆਹ ਤੇਰੀ ਗੱਡੀ 'ਚ ਆਹ ਸਮਾਨ ਰੱਖਣਾ ਜਾਂ ਕੁਛ, ਫਿਰ ਆਪਾਂ ਦੇਖ ਲਈਏ ਜਾਂ ਫਿਰ ਉਹੀ ਦੇਖ ਲਵੇ।
ਵਿੱਚ ਰੱਖ ਦਾਂਗੇ, ਕਰ ਲਾਂਗੇ ਕੋਈ ਗੱਲ।
ਚਲੋ ਬਾਈ ਫਿਰ ਕਰਦੇ ਆਂ ਗੱਲ।
ਆਪਾਂ ਡੈਸ਼ਬੋਰਡ ਤੇ ਧਰ ਦਾਂਗੇ ਕਿਸੇ ਤਰੀਕੇ, ਉੱਤੇ ਹੀ ਰੱਖਾਂਗੇ ਸਜਾ ਕੇ, ਖੰਭਣੀ ਖਿਲਾਰ ਕੇ ਐਂ ਤਰਕੋਣ ਜਿਹਾ ਬਣਾ ਕੇ।
ਡੈਸ਼ਬੋਰਡ 'ਤੇ ਰੱਖਣਾ ਪੈਣਾ। ਹਾਂ ਹਾਂ ਨਹੀਂ ਬਸ ਐਂ ਰੱਖ ਦੇਣਾ ਇਸ ਲੋਟ, ਉਹਨੇ ਡਰ ਜਾਣਾ ਦੇਖ ਕੇ। ਸੰਧੂਰ ਸੰਧਾਰ ਦੇ ਬਾਈ ਡਰ ਹੀ ਲੱਗਦਾ ਦੇਖ ਕੇ। ਦੇਖੋ ਤਾਂ ਹੀ ਕਦੇ ਭਰਾਵੋ ਆਪਾਂ ਨੂੰ ਸ਼ੁਕਰਾ ਮੰਤਰ ਮੁੰਤਰ ਨਹੀਂ ਆਉਂਦਾ, ਨਹੀਂ ਮੰਡੀਰ ਨੇ ਕਹਿਣਾ ਆਹ ਮੰਤਰ ਨਹੀਂ ਸੋਚਣਾ, ਆਹ ਮੰਤਰ ਨਹੀਂ ਸੋਚਣਾ, ਸੋਚ ਸੋਚ ਕੇ ਕੁੰਡਾ ਕਰਾ ਲੈਣਾ ਸੀ ਆਪਦਾ ਹੀ। ਚਲੋ ਬਾਈ ਹੁਣ ਆਉਂਦਾ ਹੀ ਹੋਣਾ ਤੇ ਫਿਰ ਜਦੋਂ ਆਊਗਾ ਤੁਹਾਨੂੰ ਫਿਰ ਬਾਕੀ ਦਾ ਪਾਰਟ ਦਿਖਾਵਾਂਗੇ। ਹੋ ਸਕਦਾ ਰੱਖਦੇ ਦੀ ਵੀਡੀਓ ਮੇਰੇ ਤੋਂ ਨਾ ਬਣੇ ਕਿਉਂਕਿ ਫਿਰ ਫੜੇ ਨਾ ਜਾਈਏ ਯਾਰ। ਚਲੋ ਲਾਈਟ ਵੱਡੀ ਬੰਦ ਕਰਕੇ ਫਿਰ ਬਣਾਵਾਂਗੇ, ਜਾਂ ਤਾਂ ਫਿਰ ਦੇਖਿਓ ਮਾਹੌਲ ਬਣਦਾ। ਚਲੋ ਹੁਣ ਆਉਣ ਤੋਂ ਫਿਰ ਦੱਸਦਾ, ਤੂੰ ਨਾ ਦੱਸਦੀ, ਹੱਸ ਵੀ ਨਾ ਭਾਈ, ਜਮਾਂ ਹੀ ਸੀਰੀਅਸ ਹੋ ਜੀ, ਜੋ ਦੇਖ ਵੀ ਲਿਆ ਇਹ ਕਿਵੇਂ ਇਹ ਉਹ ਪੂਰਾ ਸਮਝ ਗਿਆ ਨਾ ਜਿਵੇਂ ਬਸ ਤੈਨੂੰ ਪਤਾ ਹੀ ਨਹੀਂ ਕਿੰਨਾ ਕੀਤਾ।
ਨਾ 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 ਨਾ, ਮੈਂ ਨਹੀਂ, ਨਾ ਜਮਾ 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 ਟੈਨਸ਼ਨ, ਮੈਂ ਕਹਿੰਦਾ ਤੂੰ ਟੈਨਸ਼ਨ ਨਾ ਲੈ, ਤੂੰ ਜਮਾ ਟੈਨਸ਼ਨ ਨਾ ਲੈ, ਬਾਬੂ ਚੱਕਰ ਰਹੇ।
ਚਲੋ ਬਾਈ ਹੁਣ ਮੈਂ ਬੁੱਟਰ ਨੂੰ ਆਉਂਦਾ ਕਦੋਂ ਆ, ਫੋਨ ਫਾਨ ਲਾ ਉਹਨੂੰ, ਚੱਲ ਬਾਈ ਖੜਦਾ ਚੱਲ ਲਾ ਕੇ ਦੇਖੀ ਕੀ ਕਹਿੰਦਾ, ਕਿੱਥੇ ਆ ਗਿਆ।
ਹੁਣ
ਤੂੰ ਕਿਹਾ ਬੁੱਟਰ ਕਦੋਂ ਕਹੇਗਾ, ਮੈਂ ਪੁੱਛੂੰ। ਬੁੱਟਰ ਹੀ ਡਿੱਕੀ ਜਾਂਦੇ ਆ, ਜਲਦੀ ਆਇਆ ਯਾਰ, ਕਿਉਂਕਿ ਉਹਨੇ ਪੱਗ ਬੰਨਣੀ ਸੀ ਹਜੇ। ਉਹ ਬਟਰ ਭਰੀ ਫਿਰਦਾ ਓਏ, ਬੁੱਟਰ ਹੀ ਆ ਠੀਕ ਆ। ਸਪੀਕਰ ਤੇ ਲਾ।
ਹੈਲੋ,
ਉਹ ਕਿੱਥੇ ਆ ਬੁੱਟਰ, ਜਲਦੀ ਆ ਜਾ।
ਆ ਰਿਹਾ ਮੈਂ ਤਾਂ।
ਹਾਂ ਠੀਕ ਹੈ, ਠੀਕ ਹੈ, ਠੀਕ ਆ, ਆ ਗਏ, ਆ ਗਏ। ਓਕੇ ਕੱਟੀ ਕੱਟੀ।
ਓਕੇ, ਆ ਜਾ।
ਚਲੋ ਬਾਈ, ਆਉਂਦਾ ਹੁਣ ਬਾਈ। ਜਮਾ ਨਾ ਸ਼ੱਕ ਹੁੰਦੀ ਠੀਕ ਹੈ ਵੀਡੀਓ ਦਾ। ਜੇਬ 'ਚ ਹੀ ਇੱਕ ਤਰ੍ਹਾਂ ਦਾ ਪਾ ਲੈਣਾ। ਮੈਂ ਪਹਿਲਾਂ ਹੱਥ ਮਿਲਾਉਂਗਾ, ਫਿਰ ਤੂੰ ਹੱਥ ਮਿਲਾਈ। ਨਹੀਂ ਨਹੀਂ, ਪਹਿਲਾਂ ਤੂੰ ਹੱਥ ਮਿਲਾਈ, ਫਿਰ ਮੈਂ ਛੱਡ ਦੂੰ। ਉਧਰਲੇ ਪਾਸੇ ਆਇਆ। ਉਹ ਦੇ ਬਾਬਾ ਕਿਵੇਂ ਹਨਾ ਖੇਡੀ ਖੁੱਡੀ ਜਾਂਦਾ। ਕਿਵੇਂ ਆ ਬੁੱਟਰ? ਲੈ ਮੈਂ ਇੱਧਰਲੇ ਪਾਸਿਓਂ ਆ ਗਿਆ।
ਕਿਵੇਂ ਆ?
ਕਿਵੇਂ ਆ
ਇੱਧਰ ਯਾਰ ਭਰਾਵਾ 11 ਵੱਜ ਗਿਆ, ਤੂੰ ਵੀ ਪਟਾਕੇ ਚਲਾਉਣੇ ਆ?
ਹੈਂ? ਪਟਾਕੇ ਗਾਂਦੇ ਸੀ ਤਾਂ ਉਹ ਯਾਰ ਇੱਧਰ ਸੋਚੀ ਜਾਂਦੇ ਚੱਲ ਕੋਈ ਨਾ ਕੋਈ ਕਰ ਲੈਂਦੇ ਆ।
ਕਰੈਕਟਰ ਦੇਖਣ ਆਏ ਸੀ ਯਾਰ ਇਹ ਤਾਂ ਸਾਹਮਣੇ।
ਅੱਛਾ
ਕ੍ਰਿਕਟ ਦੇਖਣ ਪਟਾਕੇ ਚਲਾਵਾਂਗੇ, ਚਲਾਉਣੇ ਤਾਂ ਇੱਥੇ ਨਹੀਂ ਚਲਾਉਣੇ ਯਾਰ, ਇਹ ਨਾ
ਇੱਥੇ ਚਲਾਉਣੇ ਆ? ਇੱਥੇ ਰੌਲਾ ਰੱਪਾ ਬਾਲਾ, ਉੱਥੇ ਚਲਾਉਣੇ ਆ ਬਣਾ ਸਰੇ ਚੱਲਦੇ ਆ ਨਾ ਉੱਧਰ।
ਉੱਧਰ ਚਲਾਉਣੇ ਆ।
ਹਾਂ ਉੱਧਰ ਚੱਲਦੇ ਆ, ਉੱਧਰ ਸਹੀ ਰਹੂਗਾ। ਉਹ ਜਨਤਾ ਇਸ ਵੇਲੇ ਵੀ ਨਹੀਂ ਹਟਦੀ ਐ, 11 11 ਵਜੇ ਤੱਕ ਲੱਗੀ ਰਹਿੰਦੀ।
ਹੋਰ ਸੁਣਾ ਵੀਰੇ? ਵਧੀਆ ਖੇਡ ਰਹੇ ਆ।
ਇਹ ਪਤਾ ਆਉਣ ਵਾਲੇ ਭਵਿੱਖ ਦੀ ਧੋਨੀ ਹੈ।
ਸਹੀ ਮਜ਼ਾਕ ਨਹੀਂ, ਸੱਚੀ ਆ ਵੀਰੇ।
ਆ ਮਨ ਦੰਦ ਕੱਢਦਾ ਮਿੱਠੀਆਂ ਪਕੌੜੀਆਂ ਵੇਖ।
ਹਾਂ ਸਹੀ ਗੱਲ ਆ। ਆਹੋ ਤੁਸੀਂ ਸੁੱਤੇ ਰਹਿੰਦੇ ਹੋ ਢਿੱਡ ਚੱਕ ਕੇ, ਉਧਰ ਦੇਖ ਲਾ ਮੜੀ ਅੱਧੀ ਅੱਧੀ
ਲੈ ਆਪਦਾ ਯਾਰ। ਓਏ ਢਿੱਡ ਢਿੱਡ ਕਿਵੇਂ ਚੱਕੀ ਦਾ ਹੁੰਦਾ
ਢਿੱਡ ਦਾ ਦੇਖ ਆਪਦਾ ਹੈਲੀਕਾਪਟਰ ਦੇ ਸ਼ੀਸ਼ੇ ਵਰਗਾ।
ਢਿੱਡ ਰੱਬ ਵੱਲ ਨੂੰ ਕਰਕੇ ਤੁਸੀਂ ਸੁੱਤੇ ਹੁੰਦੇ ਹੋ। ਦੇਖ ਲਓ ਉੱਥੇ ਖੜੇ ਆ,
ਢਿੱਡ। ਕੋਈ ਨਾ, ਇੱਕ ਤਰੀਕ ਦੀ ਵੇਟ ਕਰ ਤੂੰ, ਇੱਕ ਤਰੀਕ ਨੂੰ ਲੱਗ ਗਈ।
ਇੱਥੇ ਦੇਖ ਲੈ ਖੜੇ ਆ ਸਾਰੇ। ਕੀ ਵਾਲਾ ਬਾਈ?
ਕਹਿ ਡੈਡੀ
ਬਾਹਲਾ ਨਾ ਬੋਲਿਆ ਕਰ ਤੂੰ।
ਜਿਹੜਾ ਨਾ ਖਾਲੀ ਮੈਂ ਲਾ ਕੇ ਲੈ ਜਾਂਦਾ ਹੁੰਦਾ, ਫੇਰ ਕਹੂੰਗਾ ਹਿੰਮਤ ਹੋਈ ਤਾਂ ਲੈ ਜੀ।
ਕਿਦੋਂ ਫਿਰ ਲੈ ਕੇ ਆਏ ਪਟਾਕੇ?
ਆਹ ਉਧਰ ਪਏ ਆ, ਡਿੱਗੀ 'ਚ ਪਏ ਆ। ਇੱਥੇ ਉਧਰ ਚਲਾਉਂਦੇ ਆ ਜਾ ਕੇ।
ਉਧਰ ਚਲਾਉਣੇ, ਚੱਲ ਫਿਰ ਚੱਲੀਏ।
ਤੂੰ ਇੱਥੇ ਕਿਵੇਂ ਕ੍ਰਿਕਟ ਆਉਣ ਵਾਲੇ ਭਵਿੱਖ ਦੀ ਧੋਨੀ ਹੈ?
ਚੱਲ ਫਿਰ
ਆ ਪੱਗ ਵਾਲਾ ਧੋਨੀ ਦੇਖ ਲਓ
ਨਹੀਂ ਭਰਾਵਾ, ਮੈਂ ਖੇਡਦਾ ਨਹੀਂ, ਮੈਂ ਤਾਂ ਕਿਸੇ ਹੋਰ ਨਾਲ ਆਇਆ।
ਬਾਬਾ ਯਾਰ ਇਹ ਉਹ ਆਪਾਂ ਕਰਾਉਣੇ ਆ ਰੈਮ ਜੀ ਕਹਿੰਦੇ ਨੇ ਲਾਏ ਲਾਏ ਪੁੱਛਣੇ ਉਹਦੇ ਆ ਦੂਜੇ ਲੱਗੇ ਹੋਏ,
ਠੀਕ, ਇਹ ਤਾਂ ਕਰਾ ਲਾਂਗੇ।
ਇੱਕ ਲਾਏ ਹੋ ਗਏ, ਇੱਕ ਉਹ ਵਿੰਡੋ ਕਰਾਉਣੇ ਆ ਦੂਜੀ ਪਾਵਰ
ਵਿੰਡੋ ਕਿਵੇਂ ਹੋਣਗੀਆਂ? ਹੋ ਜਾਣਗੀਆਂ।
ਹੋ ਜਾਣਗੀਆਂ। ਆਹ ਚੀਜ਼ ਹੁੰਦੀ ਆ ਆਹ ਚੀਜ਼ ਉਹਨਾਂ ਨੇ ਆਹ ਪੜ ਦੇਣੀ ਆ, ਇੱਥੋਂ ਖੁੱਲ ਜਾਂਦੀ ਹੁੰਦੀ ਆ, ਇੱਥੋਂ ਖੁੱਲ ਗਈ, ਇੱਥੋਂ ਖੁੱਲ ਗਈ, ਉਹ ਦੂਜੇ ਮਾਡਲ ਨੇ ਲਾ ਦੇਣੀ ਆ ਉਹਨਾਂ ਨੇ।
ਹੈਂ,
ਹਾਂ ਆਹੀ ਕੱਲੀ ਚੇਂਜ ਹੋਣੀ ਆ, ਆਹ ਵਿੱਚ ਕਟਾਈਆਂ ਜਾਣੀਆਂ।
ਅੱਛਾ ਸਹੀ ਆ ਫਿਰ ਤਾਂ।
ਹਾਂ ਬਾਕੀ ਉਹ ਦਿਲ ਨਹੀਂ ਕਰ ਰਿਹਾ ਹੈ ਸਾਲੀ, ਇਹ ਵੀ ਨਵੀਂ ਆ, ਪਰ ਆ ਇਹਦੇ ਕਰਕੇ ਔਖਾ, ਇਹਦੇ ਕਰਕੇ ਔਖਾ।
ਪਰ ਜਮਾਂ ਨਵੀਂ ਪਈ ਆ ਆਹ ਚੀਜ਼। ਸਹੀ ਗੱਲ,
ਉਹ ਵੀ ਪਾਲਿਸ਼ ਹੋ ਜਾਣੀ ਆ, ਹੋਰ ਕੀ ਆ,
ਪਾਲਿਸ਼ ਤਾਂ ਹੋ ਜੂ।
ਪਾਲਿਸ਼ ਹੋਣਗੇ ਉਹਨਾਂ ਨੂੰ ਬਣ ਜਾਣੀ।
ਤੂੰ ਯਾਰ ਦੇਖ ਲਾ ਨਾ, ਪੂਰੀ ਪੂਰੀ ਤਗੜੀ ਮਿਲ ਗਈ ਹੁਣ ਐਤਕੀ, ਇਹ ਕੋਈ ਚੱਕਰ।
ਯਾਰ। ਮੇਰੇ ਹਿਸਾਬ ਨਾਲ ਨਾ ਵੀ ਓਕੇ ਰਿਪੋਰਟ ਆ ਇਹ। ਇਹਦੇ ਹੁਣ ਮੈਂ ਐ ਮਾਰਾਂ ਸ਼ੀਸ਼ਾ ਵੀ ਟੁੱਟਣਾ।
ਸਹੀ ਆ।
ਹਾਂ ਕੜਾ ਵੀ ਮਾਰੇਗਾ ਤਾਂ ਵੀ ਨਹੀਂ
ਅੱਛਾ ਮੈਂ
ਕੜਾ ਵੀ ਮਾਰਿਆ।
ਟੁੱਟਣਾ।
ਪਹਿਲਾਂ ਐ ਕਰ, ਪਹਿਲਾਂ ਆਪਦੀ ਸਕਾਰਪੀ ਚ ਮਾਰੀ, ਫੇਰ ਇਹ ਚ ਮਾਰੀ, ਹੈਨਾ?
ਸਹੀ ਗੱਲ ਆ।
ਪੱਕੀ ਗੱਲ ਆ।
ਪਹਿਲਾਂ ਸਕਾਰਪੀਓ ਚ ਮਾਰੀ, ਐਂ
ਹਾਂ ਪਹਿਲਾਂ ਸਕਾਰਪੀ ਚ ਮਾਰੀ।
ਚੱਲ ਠੀਕ ਆ ਚਰਨੇ।
ਕਰਕੇ ਇੱਟ ਮਾਰਾਂਗੇ।
ਠੀਕ ਆ ਵੀਰੇ,
ਓਕੇ ਬਈ, ਮਿਲਦਾ ਤੈਨੂੰ, ਮੈਂ ਲਾਉਣਾ ਫੋਨ। ਚੰਗਾ।
ਠੀਕ ਆ ਓਏ, ਇੱਟ ਮਾਰਾਂਗੇ ਪਹਿਲਾਂ। ਓਕੇ ਵੀਰੇ।
ਮੈਂ ਤਾਂ ਇਹ ਸੋਚਿਆ ਸੀ, ਮੈਂ ਕਿਹਾ ਜੇ ਮੇਰੀ ਨਾ ਵਰਨਾ ਹੋਇਆ ਕਦੀ, ਮੈਂ ਕਿਹਾ ਭਾਂ ਜਿਵੇਂ ਉਹ ਨਹੀਂ ਕਰਦੇ ਕਿ ਇੰਡੀਅਨ ਹੈਕਰਸ ਵਾਲੇ ਉਹ ਚੀਜ਼ਾਂ ਕਰਨ ਲੱਗ ਗਏ।
ਅੱਛਾ, ਹੇ ਭਗਵਾਨ, ਹੇ ਪ੍ਰਭੂ,
ਮੈਂ ਕਿਹਾ ਪੈਸੇ ਤਾਂ ਪੂਰੇ ਕਰੂੰਗਾ,
ਹੇ ਪ੍ਰਭੂ ਹਰੀ ਰਾਮ ਕ੍ਰਿਸ਼ਨ।
ਐਂ ਕਰਿਆ ਕਰਨਾ ਬਾਬਾ।
ਪਤਾ ਕੀ ਕਰਨਾ ਸੀ?
ਹਾਂ
ਇੱਕ ਤਾਂ ਉਹਦੀ ਛੱਤ ਵੱਢ ਦੇਣੀ ਸੀ, ਉਹ ਬਣਾ ਲੈਣੀ ਸੀ ਆਪਾਂ ਦੂਜੀ।
ਹਾਂ
ਕੱਟਾ ਲਾ ਬਾਬਾ, ਸਟਾਰਟ ਕਰ ਦੇ ਅੱਜ।
ਹੋ ਜੂਗਾ ਅੱਜ ਹੋਰ ਤੇ ਲੈ ਜਾ ਲੈ।
ਉਹ ਤੇ ਬਾਈ ਕੀ ਹੁੰਦਾ ਉਹ ਪਲੱਗ ਨੂੰ ਉਹ।
ਚੌਕ ਚੂਕ ਲਾ ਲਾ ਬਾਈ।
ਕੋਚ ਲਾ ਦੀ ਕੋਚ।
ਚੱਲੀਏ ਆਪਾਂ, ਆ ਚੱਲਦੇ ਆ, ਜਾ ਚੱਲ।
ਚੱਲ ਫਿਰ ਆ ਜਾ, ਚੱਲ ਗਏ ਉਧਰ, ਚੱਲ ਗਏ ਉਧਰ। ਚਲੋ ਜੀ।
ਇਹਨੂੰ ਤੂੰ ਆਦੂ ਲਿਆ ਕਰ।
ਓ ਯਾਰ ਹੁਣ ਨਾ ਮੈਂ ਸਹੀ ਗੱਲ ਆ, ਮੈਂ ਸਾਰੇ ਸੋਚ ਲਿਆ ਵੀ ਹੁਣ ਸਾਰੇ ਜਮਾ ਸੈੱਟ ਕਰਕੇ ਰੱਖਣੇ ਆ।
ਪਾਣੀ ਪੂਣੀ ਲਾ ਲਾ ਇਹਨੂੰ। ਇੱਕ ਐ ਆ ਚੱਕਰ ਹੀ ਵਾਲਾ ਵਾ, ਐ ਵੀ ਨੀ ਪਤਾ ਲੱਗਦਾ ਸਾਧਨ ਕਿਹੜਾ ਕਿੱਥੇ ਆ, ਕਿਹੜਾ ਕਿੱਥੇ ਆ।
ਉਹ ਯਾਰ ਹੁਣ ਆਪਣਾ ਬੁਲਟ ਕਿੱਥੇ ਆ? ਤੇਰੇ ਕੋਲੇ ਆ?
ਯਾਮਾ ਕਿੱਥੇ ਆ ਤੇਰਾ?
ਯਾਮਾ ਕਿੱਥੇ ਆ?
ਮੇਰੇ ਕੋਲ ਆ।
ਤੇਰੇ ਕੋਲ ਕਦੋਂ ਆ ਗਿਆ
ਲੈ ਆਂਦਾ, 4 ਦਿਨ ਹੋ ਗਏ ਮੈਂ ਲੈ ਕੇ ਗਈ, ਮੈਂ ਰਿਹਾ ਸੀਗਾ ਉਦੋਂ ਲੈ ਕੇ ਆਉਂ ਤਾਂ ਉੱਥੇ ਹੀ ਖੜਾ ਮੇਰਾ, ਆਪਾਂ ਚੰਡੀਗੜ੍ਹ ਚਲੇ ਗਏ।
ਹੈ ਓਏ? ਮੈਂ ਤੁਹਾਨੂੰ ਅੱਜ ਘਰੇ ਦੇਖਿਆ
ਤੂੰ ਕੋਈ ਹੋਰ ਦੇਖ ਲਿਆ ਹੋਊ,
ਮੇਰੇ ਵਾਲਾ ਦੇਖਿਆ ਨਾ, ਮੇਰਾ ਦੁਕਾਨ ਤੇ
ਪੈੜ ਪੈੜ
ਤੂੰ ਸਪਲੈਂਡਰ ਦੇਖ
ਖੜਾ ਸੱਚ।
ਤੇਰਾ ਦੁਕਾਨ ਤੇ ਖੜਾ ਵਾ ਸਪਲੈਂਡਰ ਤੇ ਤਿੰਨ ਮੋਟਰਸਾਈਕਲ ਖੜੇ ਆ ਘਰੇ।
ਲਿਆ ਹੋਊ। ਯਾਮਾ ਦਾ ਘਰੇ ਖੜਾ।
ਕਿਹੜਾ ਕਿਹੜਾ ਖੜਾ?
ਇੱਕ ਫਿਰ ਸਪਲੈਂਡਰ ਹੋਊਗਾ, ਇੱਕ ਸਕੂਟਰੀ ਹੋ ਗਈ, ਇੱਕ ਅੱਛਾ
ਹਾਂ, ਮੋਟਰਸਾਈਕਲ ਤਿੰਨ ਖੜੇ ਆ,
ਬੁਲਟ ਕਿੱਥੇ ਆ?
ਬੁਲਟ ਤੇਰੇ ਕੋਲ ਆ।
ਬੁਲਟ ਤੇਰੇ ਕੋਲੇ ਆ।
ਮੇਰੇ ਕੋਲੇ ਕਿੱਥੇ ਆ?
ਹੈਲੋ,
ਓਏ ਮੁੱਕਰ ਗਿਆ ਹਾਲਾ, ਤੇਰੇ ਕੋਲ ਹੀ ਆ। ਮੈਂ ਤੈਨੂੰ
ਨਹੀਂ, ਇੱਕ ਮਿੰਟ
ਹਾਂ
ਮੈਂ ਮੈਨੂੰ ਸੋਚਣ ਮੈਂ ਲਾਇਆ ਕਿੱਥੇ ਸੀ।
ਕਿਉਂ ਸਵਾਲ ਓਏ।
ਮਜ਼ਾਕ ਨਹੀਂ, ਸੌ ਲੱਗੇ।
ਆ ਕੰਮ ਨੀ ਵੀਰੇ, ਬੰਦੇ ਵਾਂਗੂ ਦੱਸ
ਓਏ ਹੈਲੋ, ਨਹੀਂ ਨਹੀਂ ਬਈ, ਤੇਰੇ ਘਰੇ ਖੜਾ ਵਾ।
ਫਿਰ
ਜਿੱਦਰੇ
ਅੱਛਾ ਹਾਂ ਹਾਂ, ਕੈਰੀ ਨੇ
ਤਿੰਨ ਹੀ ਹੋਏ ਫਿਰ।
ਜਿੱਦਰੇ ਮੈਂ
ਹਾਂ ਹਾਂ, ਲੱਗ ਗਿਆ ਪਤਾ, ਲੱਗ ਗਿਆ
ਮੁੱਕਰ
ਤੁਹਾਡੇ ਕੋਲੇ ਆਇਆ ਵਾ।
ਪਤਾ।
ਗਿਆ ਸਾਲਾ, ਲੱਗ ਗਿਆ ਨੂੰ ਪਤਾ।
ਉਹਨੂੰ ਲੈ ਕੇ ਆਏ ਸੀਗੇ ਅਸੀਂ, ਤੂੰ ਚਾਬੀ ਅੰਦਰ ਰੱਖਤੀ ਸੀਗੀ।
ਹਾਂ,
ਦੇਖ ਲੈ ਕਿੰਨੀ ਅਣਗਹਿਲੀ ਕਰਦਾ ਵਾ।
ਹਾਂ
ਤੂੰ ਨਾ ਇਹ ਤੈਨੂੰ ਲੈ ਗਏ ਸੀਗੇ ਬਾਹਰ ਨੂੰ, ਤੂੰ ਬਾਹਰ ਲਾ ਕੇ ਚਲਿਆ ਗਿਆ।
ਬਾਹਰ ਗਈ ਮੈਂ ਤਾਂ, ਮੈਂ ਚੱਲਿਆ ਸੀ ਦੁਕਾਨ ਤੇ, ਤੁਸੀਂ ਚੱਲੇ ਚੰਡੀਗੜ੍ਹ।
ਫਿਰ ਆਪਾਂ ਤਾਂ ਚੰਡੀਗੜ੍ਹ ਚੱਲੇ ਸੀਗੇ, ਕੈਰੀ ਨੇ ਮੋਟਰਸਾਈਕਲ ਬਾਹਰ ਦੇਖ ਲਿਆ ਖੜਾ, ਉਹਨੇ ਫਿਰ ਅੰਦਰ ਲਾਤਾ।
ਅੱਛਾ, ਉਦੋਂ ਨੇ ਅੰਦਰ ਲਾਇਆ।
ਜਦੋਂ ਗੱਲ ਸੁਣੋ, ਤੁਸੀਂ ਮੈਨੂੰ ਹਾਕ ਮਾਰੀ ਸੀਗੀ, ਅਮਨ ਕਮਰੇ ਜਾ ਕੇ ਬਹਿ ਗਿਆ, ਤੂੰ ਮੈਨੂੰ ਕਹੀ ਆ ਚੱਲ ਲੱਗਿਆ ਹੋਣਾ ਮੈਂ।
ਆ ਚਾਬੀ ਵੀ ਤੇਰੀ ਗੱਡੀ 'ਚ ਰਹਿ ਗਈ ਸੀ, ਮੈਨੂੰ ਪਤਾ। ਫਿਰ ਘਰੇ ਆਪਣੇ ਤਾਂ ਹੀ ਕਿਹਾ ਨਾ, ਤਿੰਨ ਮੋਟਰਸਾਈਕਲ ਦੇਖਿਆ ਮੈਂ, ਤਿੰਨ ਉਹੀ ਸੀ ਫਿਰ, ਇੱਕ ਬੁਲਟ ਹੀ ਸੀ।
ਉਹ ਦੇ ਫਿਰ ਚੱਲ ਯਾਮਾ ਦੀ ਜਗ੍ਹਾ ਬੋਲਟ ਆ ਗਿਆ ਹੁਣ।
ਆਹੋ ਚੱਲ ਆਇਆ ਫਿਰ ਆਪਾਂ ਚੱਲੀਏ ਹੁਣ। ਹੈ ਓਏ, ਮੈਂ ਕਿਹਾ ਮੈਂ ਰੱਖ ਦਿੱਤਾ, ਇੱਕ ਗਲਤੀ ਹੋ ਗਈ।
ਕੀ?
ਜਿਹੜੀ ਮੈਂ ਟਾਕੀ ਖੋਲੀ ਉੱਥੋਂ ਨੂੰ ਸ਼ੱਕ ਹੋਊ, ਪੈਰਾਂ ਤੇ ਪਾਣੀ ਨਾ ਪੈਣ ਦੇਈ।
ਮੈਂ ਕੋਈ ਨਹੀਂ।
ਠੀਕ ਆ, ਇਹ ਟਾਕੀ ਹੋ ਗਈ, ਮੈਂ ਜਾਣ ਕੇ ਖੋਲੀ ਨਹੀਂ ਉਧਰਲੇ ਪਾਸੇ ਪਹਿਲਾਂ ਹੱਥ ਮਿਲਾਉਣ ਲਈ।
ਹਾਂ ਹਾਂ ਹਾਂ,
ਮੈਨੂੰ ਇਹ ਤਾਂ ਅੰਦਰ ਪਹਿਲਾਂ ਬੈਠਾ ਉਹ ਨਾਲ ਹੀ ਬਾਹਰ ਆ ਗਿਆ, ਚੱਕਰ ਇਹ ਪਿਆ।
ਦੇਖੀ ਪਤਾ ਲੱਗਿਆ ਉਹਨੂੰ
ਨਹੀਂ ਨਹੀਂ, ਉਹਨੂੰ ਇੰਨਾ ਨਹੀਂ ਉਹਨੂੰ ਪਤਾ ਲੱਗਦਾ,
3 ਦਿਨ ਬਾਅਦ ਪਤਾ ਲੱਗਦਾ ਹੈ।
ਧੋਣ ਵੇਲੇ ਪਤਾ ਲੱਗੂ ਮੇਰੇ ਖਿਆਲ ਨਾਲ ਤਾਂ ਬਾਈ।
ਨਹੀਂ, ਜਿਵੇਂ ਉਦੋਂ ਹੋਇਆ ਸੀਗਾ, ਬੰਬ ਪਹਿਲਾਂ ਪੈਕ ਸੱਟ ਤਾਂ ਬਾਅਦ ਚ ਜਾਣ ਲੱਗੇ ਸੱਟ ਕੇ, ਅੱਧੇ ਘੰਟੇ ਬਾਅਦ ਫੋਨ ਆਇਆ, ਉਹ ਯਾ ਬੰਬ ਹੁਣ ਚੱਲਿਆ।
ਹਾਂ ਹਾਂ, ਆਹੋ ਇਹਨੂੰ ਮੈਂ ਕੱਲ ਦੱਸਿਆ, ਮੈਂ ਕਿਹਾ ਹੁਣ ਨਹੀਂ ਚੱਲਿਆ ਭਰਾਵਾ, ਬਾਅਦ ਚ ਆ ਕੇ ਚਲਾਇਆ ਸੀ। ਪਤਾ ਨਹੀਂ ਲੱਗਦਾ, ਭੋਲਾ ਵਾਲਾ ਆਪਣਾ ਬੰਦਾ, ਆਪਾਂ ਨੂੰ ਹੀ ਭਗਤ ਬੰਦੇ ਨੂੰ ਘੜੀਸੀ ਫਿਰਦੇ ਆ।
ਇਹ ਤਾਂ ਵਿਚਾਰਾ ਗਊ ਹੈ, ਇਹ ਤਾਂ ਵਿਚਾਰਾ ਗਧਾ ਹੈ।
ਗਊ ਮਾਤਾ
ਕੁੜੀਆਂ ਸਿਆਣੀਆਂ ਹੋਣ ਇਹ ਤਾਂ ਗਊ ਹੈ, ਤੇ ਜੇ ਮੁੰਡਾ ਹੋਵੇ ਸਿਆਣਾ ਇਹ ਤਾਂ ਗਧਾ ਹੈ, ਇਹਨੂੰ ਕੀ ਪਤਾ।
ਇਹ ਤੂੰ ਉਹ ਨਹੀਂ ਪਤਾ ਵੀਰੇ, ਸਹੀ ਗੱਲ ਆ, ਮੁੰਡੇ ਨੂੰ ਸਿਆਣਾ ਸਮਝਦੇ ਨਹੀਂ ਹਨਾ, ਸਿਆਣੇ ਨੂੰ ਤਾਂ ਐ ਸਮਝ
ਕੁੜੀਆਂ ਸਿਆਣੀਆਂ ਹੋਣ ਨਾ ਵੀ ਗਊ ਆਈ ਇਹ ਤਾਂ, ਤੇ ਜੇ ਕਿਤੇ ਮੁੰਡਾ ਸਿਆਣਾ ਹੋਵੇ ਉਹਨੂੰ ਕਹਿਣਗੇ ਤਾਂ ਗਧਾ ਹੀ।
ਇਹਦਾ ਗਧਾ ਸਾਲਾ, ਇਹਨੂੰ ਕੀ ਪਤਾ ਦੁਨੀਆਦਾਰੀ ਦਾ, ਫਿਰ ਐ ਕਹਿਣਗੇ ਇਹਨੂੰ ਸਾਲੇ ਨੂੰ ਕੀ ਪਤਾ ਦੁਨੀਆਦਾਰੀ ਦਾ।
ਉਹਦਾ
ਜਾਈ ਤਾਂ ਜਾਂਦਾ ਵੇ ਦੇਖੀ
ਬਾਬਾ ਹੁੰਦਾ ਵਾ ਬਰੋਬਰ ਨਹੀਂ ਭੱਜਿਆ ਹੁੰਦਾ, ਇਹ ਉੱਤਰ ਕੇ ਭੱਜਿਆ ਆਵੇ ਹੋਰੇ।
ਆ ਗਈ ਓਏ।
ਕੀ ਮੈਂ ਕਿਹਨੇ ਕਰਤਾ
ਕਿੱਥੇ ਚਲਾਈਏ ਪਟਾਕੇ ਕਿ ਉਧਰ ਚਲਾਈਏ?
ਲੈ, ਇਹ ਤਾਂ ਉਹ ਬਣਦਾ ਵਾ ਫਾਸਟ ਐਂਡ ਫਿਊਰੀਅਸ 4।
ਉਧਰ ਚਲਾਉਂਦੇ ਆ।
1 ਨਹੀਂ, 2 ਨਹੀਂ, 3 ਨਹੀਂ, 4।
ਗੱਡੀ ਦੀ ਲਾਈਟ
ਥੱਲੇ ਲਾ ਲਈ ਇਹਨੇ। ਪਿੱਪਲਾ ਕੇ ਬੋਰਡ ਆ।
ਕੀ ਕਹਿੰਦਾ
ਬਾਈ? ਸਭ ਤੋਂ ਪਹਿਲਾਂ ਇਹਨਾਂ ਨੂੰ ਲਾਂਭਾ ਦਈਏ, ਜਿਹੜੇ ਪਾਪੜ ਖਾਦੇ ਸੀ ਨਾ ਭੰਗ ਵਾਲੇ, ਉਹਨਾਂ ਕਰਕੇ ਮੈਨੂੰ ਪਤਾ ਮੇਰਾ ਹਾਲ ਕੀ ਹੋਇਆ।
ਨਾ ਨਾ ਨਾ, 2
3। ਸਾਲਿਓ ਮੈਨੂੰ ਤੇ ਤੋੜਨ ਨਹੀਂ ਦਿੱਤਾ ਓਏ।
ਖਾ ਖਾ ਖਾਓ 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 ਖਾਓ, ਜੋਬਨ ਰਹਿ ਗਿਆ ਪਿੱਛੇ। ਜਿਹੜਾ ਹਾਰੂ 1500 ਰੁਪਈਆ ਲੈਣਾ ਉਹ ਤਾਂ ਹੋਰ ਖਾ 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 ਖਾ।
ਲੈ ਲਿਓ। ਦੰਦ ਖਰਾਬ ਸੀ ਮੇਰਾ, ਉਧਰ ਫਸ ਗਿਆ।
ਕਹਿੰਦੇ ਕੈਰੀ ਜਿੱਤ ਰਿਹਾ, ਕਹਿੰਦੇ 40 ਦਾ ਬਾਦਸ਼ਾਹ, ਤੇ ਦੂਜੇ ਪਾਸੇ ਬੁੱਟਰ। ਬੁੱਟਰ ਦੀ ਸਪੀਡ ਬਹੁਤ ਸਲੋ ਆ ਤੇ ਇੱਧਰ ਜੋਬਨ ਦੀ ਸਪੀਡ ਬਹੁਤ ਜੋਬਨ ਖਾ ਗਿਆ ਓਏ।
ਗਿਆ। ਮੈਂ ਲੈ ਇੰਨਾ ਟਾਈਮ ਉਹ ਭਰਾਵਾ ਪੈਕ ਚੋਂ ਦੂਜਾ ਕੱਢਿਆ ਮੈਂ ਲਫਾਫੇ ਚੋਂ।
ਇੱਧਰ ਬੁੱਟਰ ਰਹਿ ਗਿਆ। ਉਹ 10 ਤਾਂ ਗਿਣ, 2 2 3 4 5 6। ਉਹ ਤੂੰ ਹਾਰਨ ਲਈ ਹੋਈ ਆ? ਨਹੀਂ, ਤੂੰ ਹਾਰਨ ਲਈ ਬਣਿਆ ਹੋਇਆ ਬੁੱਟਰ, ਮੈਨੂੰ ਦੱਸ ਦੇ।
ਹੁਣ ਕੱਚਾ ਜਿਹਾ ਹੁੰਦਾ। ਬਾ ਠੀਕ ਆ ਬੁੱਟਰ, ਸੁੱਟ ਦੇ ਆ ਵੀ ਇੱਧਰ।
ਪਹਿਲਾਂ ਸਹੀ ਲੱਗਦਾ ਸੀਗਾ, ਪਹਿਲਾਂ ਮੈਨੂੰ ਇਦਾਂ ਸੀਗਾ ਯਾਰ ਕੋਈ ਅਸਰ ਨਹੀਂਗਾ, ਮੈਂ ਕਿਹਾ ਮੈਨੂੰ ਹੁਣ ਘਰੇ ਜਾਣ ਦੋ। ਓਏ ਜਿਹੜੇ ਵੀ ਪਾਪੜ ਖਵਾਏ ਨਾ, ਉਹੀ ਕੱਲ ਵਾਲੇ ਖਵਾਏ ਆ ਉਹ ਬਰੇ, ਇਹਨਾਂ ਨੇ ਨਾਰਮਲ ਕਹਿ ਕੇ ਖਵਾਤੇ, ਚੈਲੰਜ ਆ ਕਹਿੰਦੇ ਈਟਿੰਗ।
ਚੇਤਾ ਆ ਗਿਆ ਇਹਨੂੰ।
ਹੋਰ
ਮੇਰਾ ਕੋਈ ਕਸੂਰ ਸੀਗਾ ਹੁਣ ਤੂੰ ਆਪ ਦੱਸ।
ਵੀਰੇ ਇਹਨਾਂ ਨੇ ਦੇਖੋ ਘੱਟੋ ਘੱਟ ਮੈਂ ਇਹਨਾਂ ਕੋਲ 2 ਘੰਟੇ ਬੈਠਾ ਰਿਹਾ, ਮੈਨੂੰ ਲੱਗਾ ਸਹੀ ਆ ਨਾ, ਮੈਂ ਕਿਹਾ ਆਪਦੇ ਆਪ ਨੂੰ ਮੈਂ ਸਹੀ ਫੀਲ ਕਰ ਰਿਹਾ ਵਾਂ। ਇਹ ਕਹਿੰਦੇ ਭੰਗ ਵਾਲਿਆ, ਮੈਂ ਕਿਹਾ ਨਹੀਂ, ਕਿਉਂਕਿ ਮੈਂ ਉਦੋਂ ਸਹੀ ਸੀਗਾ।
ਬਈ ਦੇਖੋ ਨਾ, ਮੇਰੇ ਖਿਆਲ ਨਾਲ ਤਾਂ ਬਈ ਪਤਾ ਲੱਗ ਗਿਆ।
ਜਦੋਂ ਹੀ ਮੈਂ ਘਰੇ ਗਿਆ ਨਹੀਂ ਨਹੀਂ, ਮੈਨੂੰ ਨਹੀਂ ਪਤਾ ਲੱਗਾ।
ਉਹਦੇ ਕੁੱਤਾ ਕਿਵੇਂ ਰੋਈ ਜਾਂਦਾ, ਭੂਤਾਂ ਦੇਖ ਲਈਆਂ ਹੁੰਦੀਆਂ
ਬਾਬਾ ਖੜੇ ਵੀ ਉਹਦੇ ਥੱਲੇ ਆਪਾਂ। ਓਏ ਘੱਟੋ ਘੱਟ ਨਾ 15 ਮਿੰਟ ਹੋਏ ਮੈਨੂੰ ਘਰੇ ਗਿਆ ਨੂੰ, ਨਾਲ ਹੀ ਫੀਲ ਹੋਣ ਲੱਗ ਗਿਆ ਬੈੱਡ ਤੋਂ ਮੈਨੂੰ ਆਏ ਹੋਵੇ।
ਆਹੋ ਮੈਂ ਤਾਂ ਉਹ ਭੇਜੀ ਜਾਵੇ ਮੀਮ ਜੇ ਪੁੱਠੇ ਪੁੱਠੇ।
ਹੋਰ ਸੱਚੀ ਗੱਲ ਆ ਬਾਬਾ, ਇਹਨੇ ਇਹ ਅੱਧਾ ਖਾਦਾ ਹੀ, ਅੱਧੇ ਤੋਂ ਥੋੜਾ ਜਿਹਾ ਖਾਦਾ ਹੀ, ਜਮੇ ਇਹਨੇ ਟੇਸਟ ਕਰਕੇ ਪਤਾ ਲੱਗ ਗਿਆ ਇੰਨੇ ਕੁ ਤੋਂ ਹੀ।
ਰੰਗ ਤੋਂ ਪਤਾ ਲੱਗ ਗਿਆ।
ਹਾਂ, ਇੰਨੇ ਕੁ ਤੇ ਪਤਾ ਲੱਗ ਗਿਆ।
ਮੈਂ ਕਿਹਾ ਚੱਲ ਜੇ ਭੰਗ ਵੀ ਨਹੀਂ ਹੈਗੀ ਫਿਰ ਕਾਲਾ ਪਾਪੜ ਖਾ ਕੇ ਕੀ ਫਾਇਦਾ, ਮੈਂ ਕਿਹਾ ਫਿਰ ਗੰਦੇ ਦਿਲ ਤੇਰੇ ਹੋਣਗੇ।
ਸਹੀ ਗੱਲ ਆ, ਪਹਿਲਾਂ ਦੇਖ ਕੇ ਉਹਨੂੰ ਇਦਾਂ ਲੱਗਾ ਸੀਗਾ ਕਿ ਜੋਲੋ ਚਿਪਸ ਹੋਣਗੇ, ਪਰ ਨਹੀਂ ਯਾਰ ਉਹ ਏਡੇ ਕੁ ਹੁੰਦੇ ਆ। ਮੈਂ ਕਿਹਾ ਨਹੀਂ, ਮੈਂ ਕਿਹਾ ਨਾਰਮਲ ਪਾਪੜ ਹੀ ਆ।
ਮਾਮਾ ਉੱਧਰ ਨੂੰ ਕੁੱਤੇ ਤੋਂ ਭੌਂਕੀ, ਉਧਰ ਦੇਖਦੇ ਫਿਰ ਭੌਂਕੀ ਜਾਂਦੇ ਆ ਹਨਾ।
ਆਹ ਦੇ ਕਹਿੰਦੇ ਦੱਸ ਬਾਈ ਤੂੰ ਇਦਾਂ ਕਾਹਤੋਂ ਕੀਤਾ?
ਉਹ ਦੱਸ ਰਿਹਾ ਤੂੰ ਕਹਿ ਰਿਹਾ ਸੀਗਾ।
ਹਾਂ ਸੱਚ, ਉਹ ਯਾਰ ਹੋ ਜੂ, ਦੇਖਤਾ ਓਏ, ਦੇਖਤਾ ਜਾ ਕੇ।
ਇਹ ਕਹਿੰਦਾ ਜਿਹੜੀ ਮੇਰੀ ਗੱਡੀ
ਕਵਾੜ ਚੋਂ ਮਿਲ ਜਾਂਦੀਆਂ ਹੁੰਦੀਆਂ ਉਹ ਚੀਜ਼ਾਂ।
ਕਹਿੰਦਾ ਜਿਹੜੀ ਮੇਰੀ ਗੱਡੀ ਜਾਂਦਾ ਉਹ ਹੋ ਜਾਂਦਾ।
ਉਹ ਪਲੱਸ ਮਾਡਲ ਦੀਆਂ ਪੈ ਜਾਂਦੀਆਂ ਹੁੰਦੀਆਂ।
ਟਾਕੀ ਆ ਉਹ ਵਾਲੀ ਖੋਲ ਕੇ ਪਲੱਸ ਮਾਡਲ ਦੀਆਂ ਪਾ ਕੇ ਕਹਿੰਦਾ ਉਹ ਇਲੈਕਟ੍ਰੋਨਿਕ ਹੋ ਜਾਣਗੀਆਂ ਬਾਰੀਆਂ।
ਦੂਜੀਆਂ
ਉਹ ਨੇ।
ਹਾਂ ਉਹ ਵਾਲੀਆਂ ਵਾ।
ਇਹ ਕਹਿੰਦਾ ਬਾਰੀਆਂ ਦੂਜੀਆਂ ਹੋ ਜਾਣਗੀਆਂ।
ਉਹ ਨਹੀਂ ਹੁਣ ਆਦਤ ਹੈ ਨਹੀਂ ਯਾਰ, ਜਿਵੇਂ ਆਹ ਵਾਲੀ ਇਧਰੋਂ ਲੋਕ ਲੱਗਾ ਹੋਊ।
ਜਿਵੇਂ ਆਹ ਚੀਜ਼ ਦੇਖ ਇੱਧਰ
ਜਿਹੜੀ ਆਹ ਵਾ।
ਜਿਵੇਂ ਆਹ ਚੀਜ਼ ਆ।
ਓਏ ਆਹ ਕੀ ਓਏ?
ਕੀ ਆ?
ਆਹ ਕੀ ਪਿਆ ਵਾ?
ਕਿੱਥੇ ਓਏ ਆਹ ਕੀ ਆ ਓਏ?
ਰੱਖਤੀ ਹੋਣੀ ਆ, ਉਹ ਭੁੱਲ ਗਿਆ ਹੋਣਾ।
ਓਏ ਪੁਰਾਣੀ ਪੁਰਾਣੀ ਗੱਡੀ ਵਾਲੀ ਦੀ ਹੋਏ ਤਾਂ ਚੱਕ ਓਏ ਉਹਨੂੰ ਰੱਖ ਥੱਲੇ।
ਚੱਲ ਤੂੰ ਚੱਕ।
ਉਹ ਮੈਟ ਚੱਕ ਦੇ।
ਇਹ ਕਿਵੇਂ ਨਹੀਂ ਊਂ ਡੋਰੀ ਡੂਰੀ ਪਈ ਹੋਣੀ ਆ ਘਰੇ ਘਰੇ ਜਦੋਂ ਆਉਂਦੇ ਆ ਪਈ ਹੁੰਦੀ ਆ।
ਘਰੇ ਤਾਂ ਘਰੇ ਕਿਵੇਂ ਆ ਜੂਗੀ? ਆਪਾਂ ਤਾਂ ਹਜੇ ਗੱਡੀ ਹੋ 4 ਦਿਨ ਹੋਏ ਆ।
ਇੱਲਾਂ ਲੈਣੀ ਰੱਖਿਆ ਹੋਣਾ ਜਾਂ ਕੋਈ ਜਾਂ ਰੱਖਿਆ ਤਾਂ ਮੈਂ ਵੀ ਕਾਹਤੋਂ ਵੇਚਣ ਵਾਲੇ ਕੋਈ ਆਹ ਕੰਮ ਥੋੜੀ ਕਰੂਗਾ ਯਾਰ।
ਉਹ ਭੈਣ ਚੋ ਆਤਮਾ ਤਾਂ ਨਹੀਂ ਗੀ, ਹੋਰ ਤਾਂ ਨਹੀਂ ਕੋਈ ਹੈਗਾ ਗਾਣਾ
ਹੋਰ ਵੀ ਕੋਈ ਹੋਊਗਾ, ਇੰਨੀ ਕੁ ਚੀਜ਼ ਦਾ ਥੋੜੀ ਟੂਣਾ ਹੁੰਦਾ।
ਬਈ। ਆਹ ਕੀ ਆ ਟੂਣਾ?
ਟੂਣਾ ਨਹੀਂ ਹੋਣਾ ਇਹ ਬੁੱਟਰਾ, ਇਹਦਾ
ਹੋਰ ਸੰਧੂਰ ਸੰਧਾਰ ਸਾਰਾ ਕੁਝ ਤਾਂ ਹੈਗਾ ਉਹ ਚ।
ਇਹਦਾ ਕੋਈ ਮੈਂ ਰਫਤਾਰ ਤੂਰ ਕੈਰੀ ਕੋਈ ਇਹਨੂੰ ਰੱਖ ਕੇ ਭੁੱਲ ਗਏ ਹੋਣੇ ਆ, ਪੰਗੇ ਪੁੰਗੇ ਲਾਉਂਦੇ।
ਲੈ
ਓਏ ਤੂੰ ਵੀ, ਓਏ ਇਹ ਵੀ ਪੱਲਾ ਚੈੱਕ ਕਰਦਾ ਈ।
ਉੱਥੇ ਬੰਦੇ ਰੱਖ ਲਾਉਂਦੇ ਗਏ ਫਿਰ ਬੰਦੇ ਲਾਉਂਦੇ।
ਓਏ ਤੂੰ ਵੀ ਚੈੱਕ ਕਰਦਾ ਸੀ ਆ
ਮੈਨੂੰ ਪਹਿਲਾਂ ਹੀ ਪਤਾ ਸੀ ਇਹਨੇ ਐਂਡ ਤੇ ਪੰਗੇ
ਲੈ
ਕਰਦਾ ਸੀ ਯਾਰ।
ਤੇ ਬਿੱਲ ਪਾਤਾ
ਓਏ ਮੈਂ ਇਹਨੂੰ ਦਿਖਾਉਂਦਾ ਸੀਗਾ।
ਤੇਰਾ ਕੈਮਰਾ ਚੁੱਪ, ਇਸਨੇ ਮੁੱਕਿਆ ਫੋਲੋ ਕਰਦਾ।
ਯਾਰ।
ਬੁਰੇ
ਟੂਣਾ ਕੀ ਆ ਯਾਰ ਬੁੱਟਰ, ਇਹ
ਬੁਰੇ ਟੂਣਾ ਹੀ ਟੂਣਾ ਹੀ ਆ ਇਹ। ਲੈ
ਟੂਣਾ ਆਇਆ ਹੁੰਦਾ ਕਿੰਨਾ ਕੁ ਰੱਖ ਦੇ ਜਿਹੜਾ ਉਧਰ ਸੀਗਾ ਉਹ ਟੂਣਾ ਆ ਦੇਖਿਆ ਨੀ, ਕੰਗੀਆਂ ਸ਼ੀਸ਼ੇ ਲਟਰਾਂ ਪਟਰਾਂ ਕੀ ਕੋ ਹੁੰਦਾ
ਕੀ ਪਤਾ ਉਹਨੇ ਥੋੜਾ ਅਲੱਗ ਕਰਨਾ ਵੀ।
ਉਹ ਵੀ ਪਏ ਸੀਗੇ ਗੋਲ ਗੋਲ ਜਿਹੇ।
ਮਾਰੀ ਲੱਡੂ
ਨਹੀਂ ਨਹੀਂ ਲੱਡੂ ਕਿੱਥੇ ਬੋਰਡ ਥੱਲੇ ਖੜੇ
ਬੋਰਡ ਥੱਲੇ ਖੜਾ ਵਾ ਉਹ ਵੀ ਰਾਤ ਨੂੰ 11 ਵਜੇ।
ਇਹ ਪ੍ਰਭੂ
ਓਏ ਦੱਸ ਓਏ ਤੂੰ ਕੀਤਾ
ਉਹ ਤਾਂ ਦਿਮਾਗ ਖਰਾਬ ਆ ਬੁੱਟਰ, ਮੇਰੇ ਨਾਲ ਕਿਉਂ ਬਕਵਾਸ ਕਰੀ ਜਾਂਦਾ?
ਜਾਂ ਇਹਨੇ ਕੀਤਾ ਫਿਰ?
ਨਹੀਂ ਨਹੀਂ, ਇੱਕ ਮਿੰਟ, ਤੇਰੇ ਘਰੇ ਰੱਖ ਕੇ ਆ ਗਏ ਅਸੀਂ।
ਆਪਾਂ ਤਾਂ ਬਈ ਇਹੋ ਜਿਹੇ ਕੰਮਾਂ ਤੋਂ ਬਹੁਤ ਕੋਹ ਦੂਰ ਹਾਂ।
ਨਹੀਂ ਘਰੇ ਤਾਂ ਨਹੀਂ ਰੱਖਿਆ ਯਾਰ, ਮੈਂ ਤੈਨੂੰ ਮਾੜਾ ਜਿਹਾ ਦਿਖਾਉਂਦਾ ਸੀ, ਤੂੰ ਉਦੋਂ ਤਾਂ ਨਹੀਂ ਰੱਖਦਾਗਾ।
ਕੀ ਦਿਖਾਉਂਦਾ ਸੀ ਦੱਸ ਮੈਨੂੰ, ਦਿਖਾ
ਉਹ ਮਾੜੀ ਉਹ ਦਿਖਾਉਂਦਾ ਸੀ, ਮੈਂ ਕਿਹਾ ਚੇਂਜ
ਇਹ ਮੈਂ ਤੁਹਾਨੂੰ ਦੱਸਦਾ
ਕੀ
ਹੋ ਜੂਗੀ
ਬਈ ਕਿਵੇਂ, ਇੱਧਰ ਮੈਂ ਤੁਹਾਨੂੰ ਦੱਸਦਾ ਕਿਵੇਂ
ਦਿਖਾਇਆ?
ਯਾਰ।
ਹੋਇਆ।
ਫੁੱਦੂ ਹੀ ਬਣਾਈ ਜਾਂਦਾ ਤੂੰ। ਮੈਨੂੰ ਦੱਸਿਆ ਉੱਥੇ ਖੜ ਕੇ ਨਾਗੇ ਦਿਖਾਇਆ ਵਾ, ਤੂੰ ਤੇ ਖੜ ਕੇ ਮੈਨੂੰ ਦੱਸ ਰਿਹਾ ਸੀ ਆਪਾਂ
ਸੁਣ
ਹਾਂ ਦੱਸ ਹੀ ਰਿਹਾ ਸੀ।
ਐ ਕਰਾਉਣਾ, ਤੇ ਫਿਰ ਮੈਂ ਤੇ ਗੱਡੀ 'ਚ ਅੱਛਾ
ਹਾਂ
ਤੂੰ
ਇਧਰੋਂ ਦੱਸ ਰਿਹਾ, ਮੈਂ ਇਧਰੋਂ ਆ ਕੇ ਰੱਖਤਾ।
ਤੂੰ ਜੇ ਖੋਲਦੀ ਹੋਵੇ ਮਾੜਾ ਮੈਨੂੰ ਨਾ
ਉਹ
ਪਤਾ ਕਿਵੇਂ ਹੋਇਆ?
ਪਤਾ ਲੱਗਾ ਹੋਵੇ, ਮੈਂ ਉਹ ਬਾਈ ਨਾਲ ਗੱਲਾਂ ਕਰਨ ਲੱਗ ਗਿਆ ਸੀ।
ਜਦੋਂ ਤੂੰ ਗੱਡੀ ਬੋਰਡ ਥੱਲੇ ਲਾਈ ਆ ਨਾ ਥੱਲੇ,
ਇੱਕ ਮਿੰਟ, ਤੇਰੀ ਗੱਡੀ ਨੂੰ ਲੋਕ ਨਹੀਂ ਲੱਗਾ ਸੀਗਾ ਉਦੋਂ?
ਓਏ ਲੋਕ ਨਹੀਂ ਲੱਗਾ ਸੀ।
ਉਹ ਫਿਰ ਬਈ ਉਹ ਓਏ ਫਿਰ ਉਹ ਤਾਂ ਨਹੀਂ ਲੱਗ ਗਿਆ।
ਫੇਰ ਮੇਰਾ ਨਹੀਂ ਕਸੂਰ ਹੈਗਾ। ਓਏ ਉਹਨੇ ਕਾਹਤੋਂ ਕਰਨਾ ਐਵੇਂ ਉਹਦਾ ਐਵੇਂ ਨਾ ਥੋੜੀ ਲਾਈਦਾ।
ਓਏ ਤੂੰ ਤਾਂ ਨਹੀਂ ਰੱਖਿਆ ਯਾਰ।
ਇੱਕ ਮਿੰਟ,
ਚਲ ਵੀਰੇ ਮੈਂ ਤਾਂ ਗੱਲ ਸੁਣ,
ਓਏ ਇਹ ਤਾਂ ਇਹ ਨਹੀਂ ਰੱਖਿਆ ਹੋਊਗਾ ਯਾਰ, ਇਹ ਤਾਂ ਉਹਦੇ ਕੋਲ ਖੜਾ ਹੀ ਯਾਰ।
ਤੇ ਮੈਂ ਵੀ ਉਹਦੇ ਕੋਲ ਹੀ ਆ।
ਤੂੰ
ਮੈਨੂੰ ਲੈ ਕੇ ਕਿੱਥੋਂ ਆਇਆ ਤੂੰ?
ਇਹ ਲੱਗ ਰਿਹਾ ਮੈਨੂੰ।
ਦੁਕਾਨ ਐ ਕਰ, ਉਹ ਐ ਕਰ, ਉਹ ਬਾਈ ਨੂੰ ਭਾਵੇਂ ਦੁਬਾਰਾ ਬੁਲਾ ਲਾ, ਉਹਨੂੰ ਪੁੱਛ ਲਾ ਵੀ ਬਾਈ
ਦੁਕਾਨ ਤੋਂ।
ਉਹ ਤਾਂ ਹੁਣ ਚਲਿਆ ਗਿਆ ਯਾਰ।
ਵੀ ਆ ਤੂੰ। ਇੱਕ ਮਿੰਟ, ਮੈਂ ਇੱਕ ਮਿੰਟ ਯਾਰ ਖੜ ਵੀ ਕਿਵੇਂ ਜਾਊਂ ਉੱਥੇ ਦੱਸ ਦੇ। ਤੇਰੀ ਗੱਡੀ ਉਧਰਲੇ ਪਾਸੇ ਖੜੀ ਐ।
ਇਹਨੇ ਹਜੇ ਟਾਕੀ
ਇੱਕ ਮਿੰਟ ਮੇਰੀ ਗੱਲ ਸੁਣ, ਮੈਂ ਪਹਿਲਾਂ ਉਹਨੂੰ ਖੋਲੂੰਗਾ ਫਿਰ ਮੈਂ ਰੱਖੂੰਗਾ।
ਯਾਰ। ਹਾਂ
ਇੱਕ ਮਿੰਟ, ਮੈਂ ਤੈਨੂੰ ਹੱਥ ਵੀ ਮਿਲਾਇਆ ਪਹਿਲਾਂ, ਉਦੋਂ ਕਿੱਥੇ ਸੀਗਾ ਫਿਰ?
ਉਦੋਂ ਠੀਕ ਸੀਗਾ, ਉਦੋਂ ਜਮਾ ਕੋਲੇ।
ਤੇ ਫੇਰ ਹੱਥ 'ਚ ਟੂਣਾ ਸੀਗਾ।
ਹਾਂ ਇਹ ਰਿਹਾ ਤਾਂ ਯਾਰ ਕੋਲੇ ਯਾਰ, ਰੱਖਿਆ ਕਿਹਨੇ ਆ ਫਿਰ ਯਾਰ?
ਮੈਂ ਤਾਂ ਕਿਹਨੇ ਦਾ ਕੀ ਮਤਲਬ ਆ?
ਉਹ ਫਿਰ ਉਹ ਹੁਣ ਉਲਟ ਪੈ ਜੇ ਯਾਰ, ਗੱਡੀ ਨਵੀਂ ਨਵੀਂ ਲਿਆਂਦੀ ਆ, ਐਵੇਂ ਨਾ ਸਿੱਧੀਆਂ ਪਵਾ ਦਿਓ।
ਤੂੰ ਹੌਲੀ ਜਾਈ,
ਸਿੱਧੀਆਂ ਨਹੀਂ ਪੁੱਠੀਆਂ ਪੈਂਦੀਆਂ ਹੁੰਦੀਆਂ,
ਓਏ ਪੁੱਠੀਆਂ ਨਾ ਪਵਾ ਦਿਓ, ਸਿੱਧੀਆਂ ਨਾ ਪਾ ਦਿਓ, ਕੁਛ ਨਾ ਪਾ ਦਿਓ ਬਸ।
ਬਾਲੀ ਗੱਲ ਨਾਲ ਤੂੰ ਰੋੜ ਕੇ ਲੈ, ਤੂੰ ਗੱਡੀ ਤੋੜ ਕੇ ਨਾ ਬਰੋਬਰ ਭੱਜਿਆ ਜਾ।
ਸਿੱਧੀਆਂ ਤਾਂ ਚਪੇੜਾਂ ਹੀ ਪੈਂਦੀਆਂ ਬਾਈ।
ਬਸ ਫਿਰ ਉਹਨਾਂ ਨਾ ਪਵਾ ਦਿਓ।
ਉਹ ਯਾਰ ਉਹੀ ਆ, ਇਹ ਤੈਨੂੰ ਵਹਿਮ ਆ। ਉਹ ਮੈਂ ਡੋਰੀ ਡੂਰੀ ਤਾਂ ਵੀ ਘਰੇ ਚਾਹੀਦੀ ਹੁੰਦੀ ਆ।
ਸੰਧੂਰ ਸੰਧੂਰ ਕਿਉਂ ਆਇਆ ਫਿਰ?
ਇਹਦਾ ਵਹਿਮ ਦੂਰ ਕਰੀਏ। ਤੂੰ ਐਂ ਕਰੀਂ, ਗੱਡੀ ਸਟਾਰਟ ਕਰਕੇ ਗੇਅਰ ਪਾ ਲਈ, ਸ਼ੀਸ਼ਾ ਲਾ ਲਈ, ਲਾ ਕੇ ਬਰੋਬਰ ਭੱਜਿਆ ਜਾਈ।
ਹਾਂ ਅੱਛਾ ਸਾਲਿਆ ਤਾਂ ਮਾਰਨ ਵਾਲੀਆਂ ਗੱਲਾਂ ਹੀ ਆ। ਉਹ ਮੈਨੂੰ ਚੈੱਕ ਕਰਨ ਦੋ, ਕਦੇ ਹੋਰ ਹੋਰ ਤਾਂ ਨਹੀਂ ਪਿਆ ਭਰਾਵਾ। ਪੱਕਾ ਮੈਨੂੰ ਪਤਾ ਵਾ ਨਿਕਲ ਇਹ ਚ ਉਹ ਵੀ ਹੋਣੀਆਂ ਬੰਗਾਂ ਹੀ ਆ।
ਉਹੀ ਤਾਂ ਗੱਲ ਆ ਬਾਈ। ਇੱਕ ਮਿੰਟ ਮੇਰੀ ਗੱਲ ਸੁਣ, ਤੈਨੂੰ ਅਸੀਂ ਐਡੇ ਪਾਗਲ ਲੱਗਦਾ? ਜੇ ਤੈਨੂੰ ਅਸੀਂ ਡਰਾਉਣਾ ਹੋਇਆ ਨਾ ਭਰਾਵਾ, ਖੋਪੜੀਆਂ ਲਿਆ ਕੇ ਰੱਖਾਂਗੇ ਤੇ ਬਾਂਦਰ ਦੀਆਂ ਖੋਪੜੀਆਂ ਲਿਆ ਕੇ ਰੱਖਾਂਗੇ।
ਕਿੰਨੇ ਜ਼ਾਲਮ ਆ ਓਏ।
ਨਿੱਕੀ ਜਿਹੀ ਨਾਲ ਦੀ ਸਾਡੀ ਏਦਾਂ ਕੋਈ Prank ਜੇ ਅਸੀਂ Prank ਕਰਨਾ ਹੋਊਗਾ, ਇਹ ਇੱਕ ਇੱਕ ਡੋਰੀ ਤੇ ਇੱਕ ਸੰਧੂਰ ਰੱਖਾਂਗੇ।
ਪਰ ਯਾਰ ਸੰਧੂਰ ਆਹ ਦੇਖੋ ਯਾਰ, ਸੰਧੂਰ ਹੁੰਦੀ ਆ, ਆਪ ਦੇਖ ਲਓ।
ਇਹ ਦੱਸ ਵੀ
ਵੀਰੇ ਤੁਸੀਂ ਤੂੰ ਮਾੜਾ ਇੱਥੇ ਖੜੀ, ਮਾੜਾ ਖੜ ਜਾ ਵੀਰਾ ਬਣੇ, ਤੈਨੂੰ ਆਪ ਹੀ ਫੀਲ ਹੋ ਜੂ ਕਿਵੇਂ ਜੇ ਫੀਲ ਹੋ ਰਿਹਾ। ਦੇਖੋ ਵੀਰੇ, ਉਹ ਸੰਧੂਰ ਪਿਆ ਉੱਥੇ, ਉਹ ਪਿਆ ਇੱਥੇ ਪਿੱਪਲ ਆ ਕੋਲੇ, ਤੇ 11 ਵਜੇ ਹੋਏ ਆ।
ਮਾੜਾ ਮੋਟਾ ਤਾਂ ਵੀਰੇ ਡਰ ਹੁਣ ਲੱਗਦਾ ਹੀ ਆ।
ਡਰਾਉਣਾ ਮਾਹੌਲ ਬਣ ਨਹੀਂ ਰਿਹਾ ਵੀਰੇ।
ਟਾਈਮ ਦੇਖ ਪਹਿਲਾਂ ਮੈਂ 11
ਵੀਰੇ 11,
ਕੁੱਤੇ ਵੀ ਭੌਂਕ ਰਹੇ ਆ ਉਧਰੋਂ ਓਏ,
12।
ਹਾਂ ਉਹਦੇ 11 12 ਹੋ ਗਏ।
ਕੁੱਤੇ ਵੀ ਭੌਂਕ ਰਹੇ ਆ ਉਧਰੋਂ।
ਫੇਰ ਵੀਰੇ ਆਹ ਦੇਖ ਲਾ, ਭੂਤਾਂ ਵਾਲੇ ਦ੍ਰਿਸ਼ ਦੇ ਥੱਲੇ ਖੜੇ ਆ ਜਮਾ ਤੁਸੀਂ।
ਸਾਰੇ ਠੀਕ ਹੈ।
ਓਏ ਹੁਣ ਚੱਕ ਸਕਦਾ ਨਹੀਂ ਚੱਕ ਸਕਦਾ
ਤੇਰੇ ਬੱਚਿਆਂ ਕੋ ਫੜ ਕੇ ਖੜਾ ਵੀ ਤੇਰੇ ਲਈ ਲੱਗੇ ਆ।
ਨਾ ਕੀ ਕਰਨਾ ਵਾ, ਗੱਡੀ 'ਚ ਬਹਿ ਕੇ ਤੂੰ ਕੀ ਚੱਕ ਕੇ ਘਰੇ ਲੈ ਕੇ ਜਾਣਾ?
ਜੇ।
ਆਇਆ ਖੋਲ ਦੇ
ਓਏ ਮੈਂ ਵੀਡੀਓ ਦੇਖਿਆ ਬਾਬਾ, ਸੰਧੂਰ ਟੇਡਾ ਟੂਡਾ ਹੋ ਜਾਂਦਾ, ਨਾਲ ਹੈ ਵੀ ਥੱਲੇ ਆ।
ਉਹ ਨਹੀਂ ਓਏ, ਮੈਂ
ਓਏ
ਇਹਨਾਂ ਫਿਰ
ਓਏ ਧਿਆਨ ਨਾਲ
ਓਏ ਨਾ ਕਰ, ਮੈਂ ਤਾਂ ਇਹੋ ਜਿਹੀ ਦੇ ਕੋਲੋਂ ਨਾ ਲੰਘਾ।
ਬਹਿ ਉਰੇ
ਓਏ ਭਰਾਵਾ, ਆੜੀ ਹੁੰਦੀ ਹੈ ਨਾ, ਇਹ ਨਾ ਬੰਦੇ ਨੂੰ ਲਪੇਟਦੇ ਆ ਬਾਅਦ ਚ।
ਨਾ ਤੈਨੂੰ ਨਾ ਲਵੇੜਦਾ।
ਇਹ ਡਰਦਾ ਨਹੀਂ ਯਾਰ, ਪਰ ਮੇਰੀ ਗੱਡੀ ਨਿਕਲਿਆ ਬਾਈ, ਡਰ ਲੱਗਦਾ ਸੌਂ ਲੱਗੇ।
ਬਾਈ ਦੇਖ ਟੂਣਾ ਪਹਿਲੀ ਗੱਲ ਇਹ ਹੋਣਾ ਨਹੀਂ, ਪਤਾ ਕਿਉਂ?
ਓਏ ਓਏ ਆ ਕੀ ਓਏ, ਇਹ ਤਾਂ ਐਂ ਲੱਗਦਾ ਜਿਵੇਂ ਸੰਧੂਰ ਹੁੰਦਾ।
ਓਏ ਓਏ ਜੇ ਹੁਣ 2 ਮਿੰਟ ਬਾਅਦ ਬਾਬੇ 'ਚ ਭੂਤ ਆ ਜਾਵੇ ਫੇਰ?
ਓਏ ਰੁਕ ਜਾ ਰੁਕ ਜਾ ਰੁਕ ਜਾ, ਉਹ ਸਿਰਾ ਲਵਾਉਨੇ ਆ।
ਬੰਬ ਨਾ ਡਾਈਏ ਇਹਨੂੰ
ਚੱਲ ਦੁਨੀਆ ਨਾ ਖਾਲੀ ਉਰੇ ਕਰ।
ਹੁਣ ਓਏ ਓਏ ਚੱਕਰ ਆਇਆ, ਹੁਣ ਦੀਵਾਲੀ ਨੇੜੇ ਆ ਗਈ ਆ, ਹੁਣ ਆਹ ਚੀਜ਼ਾਂ ਬਾਹਲੀਆਂ ਹੋਣੀਆਂ ਵੀਰੇ।
ਬਾਈ, ਪਹਿਲਾ ਟੂਣਾ
ਪਹਿਲਾਂ ਦੁਸਹਿਰਾ ਆਉਣਾ ਯਾਰ, ਦੀਵਾਲੀ ਕਿਵੇਂ ਆ ਗਈ?
ਪਰ ਫੇਰ ਵੀ ਤਿਉਹਾਰਾਂ ਦੇ ਦਿਨ ਆ ਗਏ ਆ, ਨੇੜੇ ਤਿਉਹਾਰਾਂ ਦੇ ਦਿਨ ਆ ਗਏ ਆ ਬਾਈ, ਆਹ ਚੀਜ਼ਾਂ ਹੁਣ
ਤਿਉਹਾਰਾਂ ਦੇ ਦਿਨ ਆ ਗਿਆ ਕਹਿੰਦਾ।
ਓਏ ਰੁਕ ਜਾ ਇੱਕ ਮਿੰਟ, ਇਹਦਾ ਮੈਂ ਤੈਨੂੰ ਕੋ ਕਰਕੇ ਦਿਖਾਉਣਾ।
ਵੱਧ ਗਈਆਂ। ਕੀ ਕਰੇਗਾ ਯਾਰ, ਮੈਂ ਨਹੀਂ ਹੱਥ ਲਾਉਂਦਾ ਪਰ ਯਾਰ।
ਮੈਨੂੰ ਇਹ ਨਹੀਂ ਸਮਝ ਆਉਂਦੀ ਜੋ ਟੂਣੇ ਦਾ ਸਮਾਨ ਹੁੰਦਾ ਹਨਾ, ਉਹ ਤਾਂ ਯਾਰ ਪਹਿਲਾਂ ਹੀ ਦੁਕਾਨ
ਹਾਂ
ਇਹ ਯਾਰ
ਵਾਲੇ ਦੀ ਸ਼ਾਪ 'ਚ ਪਿਆ ਹੁੰਦਾ, ਕੰਘੀ ਏਡੀ ਕੁ ਉਹ ਸਾਰਾ ਕੁਛ।
ਸਾਰਾ ਕੁਝ ਹੁੰਦਾ। ਹਾਂ ਇਹ ਅੱਧਾ ਅੱਧਾ ਹੈਗਾ ਧੂੰਆਂ।
ਫਿਰ ਉਹੀ ਤਾਂ ਗੱਲ ਹੈ, ਕਿਸੇ ਨੇ
ਇਹ ਮੈਨੂੰ ਲੱਗਦਾ ਕਿ ਟੂਣਾ ਕਰਨ ਚੱਲੇ ਹੋਣਗੇ ਜਾਂ ਗੱਡੀ ਵਾਲੇ ਹੋਣਗੇ, ਮੰਨ ਕੇ ਚੱਲਣਾ ਸਮਾਨ ਲਿਆ ਆਉਣਾ ਜਾਂ ਤਾਂ।
ਗੱਡੀਆਂ ਨੂੰ ਸਮਾਨ ਲਿਆ ਹੋਣਾ ਵਾ, ਘਰ ਘੁਰ ਵਾਲੀ ਲਈ ਲਿਆ ਹੋਣਾ, ਅਗਲੇ ਭੁੱਲ ਗਏ ਵਿੱਚ ਯਾਰ।
ਓਏ ਕੁੱਤੇ ਤਾਂ ਨਹੀਂ ਹੈਗੇ ਮੇਰੇ?
ਕੁੱਤੇ ਤਾਂ ਹੈ ਨਹੀਂ ਇੱਥੇ।
ਕਈ ਵਾਰੀ ਭੱਜ ਕੇ ਵਿੱਚ ਵੱਜਦੇ ਹੁੰਦੇ ਆ।
ਟੁੱਟ ਮਾਰਦੇ ਆ।
ਓਏ ਆ ਯਾਰ ਇਹਨੇ ਸੋਚ ਨਹੀਂ ਪਤਾ ਹੁਣ।
ਇੱਧਰ ਦੇਖ, ਇੱਧਰ ਦੇਖ ਲੈ ਕੀ ਟੂਣਾ ਇਹਦੇ, ਲੈ ਗੁੱਛੀ ਕਰ ਲਈ, ਲੈ ਦੱਸ, ਲੈ ਲਪੇਟ ਲਈ।
ਉਹ ਉਹਦੇ ਕਹਿੰਦਾ ਪਤੰਗ ਹੀ ਚੜਾਉਂਗਾ ਇਹਦੇ ਨਾਲ ਹੁਣ।
ਹੋਰ ਦੱਸੋ
ਓਏ ਐਵੇਂ ਨਾ ਪੁੱਠੀਆਂ ਪਵਾ ਦੀ।
ਬਈ, ਇੰਨੀ ਗੱਲ ਆ, ਰਾਤ ਦੇ 12 ਵਜੇ ਤੈਨੂੰ ਕਿਉਂ ਦਿਖਿਆ ਹਨਾ?
ਚੱਕਰ ਤਾਂ ਫਿਰ ਮੈਂ ਉਹੀ ਤਾਂ ਕਹਿਣਾ ਵਾ, ਬੈਠੇ ਵੀ ਪਿੱਪਲ ਥੱਲੇ ਆ।
ਇੱਕ ਮਿੰਟ, ਜੇ ਤੂੰ ਪਹਿਲਾਂ ਆਇਆ ਵਾ, ਇੱਕ ਮਿੰਟ, ਤੈਨੂੰ ਪਤਾ ਕਿਵੇਂ ਹੋਊਗਾ?
ਲਿਆ ਤੇਰੀ ਗੱਡੀ ਦੇ ਟਾਇਰਾਂ ਤੇ ਲਾਈਏ।
ਜੇ ਬਈ ਕਿਸੇ ਨੇ, ਇੱਕ ਮਿੰਟ, ਜੇ ਕਿਸੇ ਨੇ ਪਹਿਲਾਂ ਵੀ ਰੱਖਿਆ ਹੋਇਆ ਤੇ ਇਹ ਤਾਂ ਉਧਰਲੇ ਪਾਸੇ ਤੂੰ ਪਹਿਲਾਂ ਉਧਰੋਂ ਹੀ ਉੱਤਰ ਜਾਂਦਾ, ਤੈਨੂੰ ਕੀ ਪਤਾ ਕੋਈ ਇਧਰ ਪਿਆ ਰੱਖੇ ਓਏ।
ਪਹਿਲਾਂ ਉਹ ਨਹੀਂ ਨਹੀਂ ਹਾਂ ਨਹੀਂ ਨਹੀਂ ਕੱਲ ਘਰਦਿਆਂ ਨਾਲ ਗਿਆ ਵਾਂ, ਫਿਰ ਉਹਨਾਂ ਨੇ ਦੱਸ ਹੀ ਦੇਣਾ ਹੀ, ਪਤਾ ਲੱਗ ਜਾਣਾ ਹੀ।
ਜੇ ਘਰ ਦੇ ਨਾਲ ਗਿਆ ਮੈਂ, ਜਿੱਥੇ ਰੁਕਿਆ ਮੈਂ ਉੱਥੋਂ ਦਾ ਹੀ ਪਤਾ ਕਰ।
ਇਹ ਅੱਜ ਹੀ ਰੱਖਿਆ ਗਿਆ। ਓਏ ਓਏ ਇਹਦੇ ਕੋਲ ਨਾ ਕਰ, ਮੈਂ ਦੱਸਤਾ। ਓਏ ਉਹ ਗੱਡੀ ਕੋਲੋਂ ਉਹਨੂੰ ਕਰਨ ਲੱਗਾ।
ਤੇ ਸਿੱਧੀਆਂ ਬਾਈ
ਓਏ ਰਹਿਣ ਦੇ ਵੀਰੇ। ਓਏ ਆਹ ਦੇ ਲਾ ਓਏ ਉਹ ਟਿੱਕਾ ਟੁੱਕਾ ਨਹੀਂ ਲਾਉਣਾ।
ਟਿੱਕਾ ਲਾ ਦੇ ਓਏ, ਲਿਆ
ਟਿੱਕੇ ਤੇ ਆ ਗਏ ਵੀਰੇ, ਇਹ ਤਾਂ ਖੜੇ ਵੀ ਪਿੱਪਲ ਦੇ ਥੱਲੇ ਆ।
ਬੋਰਡ ਨਹੀਂ ਇਹ
ਬੋਰਡ ਹੋਊਗਾ ਚੱਲ ਜੋ ਵੀ ਮਰਜ਼ੀ ਆ।
ਮੇਲ ਫੀਮੇਲ ਨਾ ਚੇਂਜ ਕਰੀਦੇ ਹੁੰਦੇ।
ਬਾਈ। ਹੂ ਮੰਤਰ ਕਲਾ ਕਲੰਤਰ, ਹੂ ਮੰਤਰ ਕਲਾ ਕਲੰਤਰ,
ਵੀਰੇ ਇਹਨੂੰ ਤਾਂ
ਇਹ ਤਾਂ ਉਹ ਵਾਲਾ ਸੀਨ ਹੋ ਗਿਆ।
ਅੰਡੇ
ਓਟ ਬਣਾ ਦੂੰ ਮੈਂ।
ਓਟ ਬਣਾ ਦੂੰਗਾ ਟੂਣੇ ਦੀ ਕਹਿੰਦਾ।
ਵਾਹਿਗੁਰੂ ਵਾਹਿਗੁਰੂ ਪ੍ਰਮਾਤਮਾ ਵੀਰੇ ਅੰਗ ਸੰਗ ਸਹਾਈ ਰਵੇ ਨਾ। ਓਏ
ਹੁਣ ਢਾਹ ਵੀ ਨਹੀਂ ਸਕਦੇ ਹੁਣ ਤਾਂ ਯਾਰ ਗੱਡੀ ਨਾਲ ਰੱਖ ਗੱਲ ਲੈ ਆਣਾ
ਤੇ ਮੈਂ ਤਾਂ ਨਾਲ ਹੀ ਓਟ ਬਣਾਤੀ ਵੀਰੇ, ਵਾਹਿਗੁਰੂ ਅੰਗ ਸੰਗ ਸਹਾਈ ਆ ਵੀਰੇ, ਇਦਾਂ ਦਾ ਕੋਈ ਨਹੀਂ ਹੁੰਦਾ ਨਾਲ। ਓਏ ਨਾ ਤੂੰ ਪੰਗੇ ਕਾਹਤੋਂ ਲੈਣਾ? ਤੇਰੀ ਗੱਡੀ ਤੇ ਕਰਦਾ, ਰੁਕ ਜਾ, ਤੇਰੀ ਗੱਡੀ ਤੇ ਕਰਦਾ, ਆਪਦੇ ਵੀਰੇ ਡਰਦਾ।
ਤੇ ਮੈਂ ਲੂਸੀਫਰ ਬਣਾਉਂਗਾ। ਉਹ ਚੱਲ
ਰਾਤ ਨੂੰ ਦਰਖਤ ਥੱਲੇ ਨਹੀਂ ਖੜੀਦਾ ਹੁੰਦਾ।
ਇਹ ਵੀ ਗੱਲ ਸਹੀ ਆ, ਉਹਨੂੰ
ਅੱਛਾ
ਇਹ ਪਤਾ ਕੀ ਕਰਦੇ ਤੇ
ਖੜਾ ਗੱਡੀ। ਇੱਕ ਮਿੰਟ ਇਹ ਬਾਬਾ, ਇੱਕ ਮਿੰਟ, ਹੁਣ ਤੂੰ ਇਹ ਦੱਸ ਦੇ, ਗੱਡੀ ਅਸੀਂ ਲਾਈ ਆ ਤੇਰੀ ਪਿੱਪਲ ਥੱਲੇ ਜਾਂ ਬੋਹੜ ਥੱਲੇ ਨਾਲ ਆਪੇ ਲੱਗ ਗਈ ਇਹਨੇ?
ਨਹੀਂ, ਉਹ ਤਾਂ ਮੈਂ ਲਾਈ ਆ, ਉਹ ਤਾਂ ਮੈਂ ਲਾਈ ਆ, ਆਪੇ ਕਿ ਮੈਂ ਲਾਈ।
ਵੀਰੇ ਹੁਣ ਇੱਕ ਗੱਲ ਹੋਰ ਸੁਣ ਲਾ, ਇਹ ਆਪਣਾ ਬਣਾ ਰਿਹਾ ਫੁੱਦੂ, ਆਪ ਹੀ ਪਿੱਪਲ ਥੱਲੇ ਗੱਡੀ ਲਾਈ ਵੀ ਸੀਗਾ, ਡਰਾਵਣਾ ਮਾਹੌਲ ਬਣੇ, ਆਪ ਹੀ ਟੂਣਾ ਹੱਟਿਆ, ਸਾਡੇ ਤੇ Prank ਸਟਾਰਟ।
ਕਿਉਂ ਵੀਰੇ ਮਨ ਚਾਹੇ ਨਾ ਮਨ ਰੱਖਿਆ ਤੁਹਾਡੇ ਚੋਂ ਕਿਸੇ ਨੇ ਆ।
ਚੱਲ ਇੱਕ ਮਿੰਟ, ਇੱਕ ਮਿੰਟ, ਜੇ ਅਸੀਂ Prank ਕਰਨਾ ਹੋਊਗਾ ਤੇਰੇ ਨਾਲ, ਅਸੀਂ ਤੇਰੀ ਗੱਡੀ ਕਮ ਸੇ ਕਮ ਵੀਰੇ ਲਾਈਟ ਥੱਲੇ ਲਵਾਵਾਂਗੇ ਵੀ ਸਾਡਾ ਵਲੌਗ ਬਣ ਜਾਵੇ, ਜਾਂ ਕੈਮਰਾ ਤਾਂ ਔਨ ਹੋਊ ਸਾਡਾ।
ਹਾਂ ਹਾਂ ਹਾਂ, ਇੱਥੇ ਇੱਥੇ ਸਾਫ਼ ਹੋਣਾ, ਤੂੰ ਉੱਥੇ ਜਾਉਂਦਾ ਨਹੀਂ।
ਹੋਰ ਦੱਸ, ਉਹੀ ਤਾਂ ਗੱਲ ਆ, ਜੇ ਸਾਡਾ ਇੰਨਾ ਦਿਮਾਗ ਹੋਵੇ, ਅਸੀਂ ਤੇਰੇ ਨਾਲ Prank ਕਰਨਾ ਹੋਵੇ, ਅਸੀਂ ਕਹਾਂਗੇ ਸਾਫ ਸੁਥਰਾ ਹੋਵੇ।
ਹਾਂ
ਬੋਰਡ ਥੱਲੇ ਗੱਡੀ ਕਾਹਤੋਂ ਲਾ ਗਈ?
ਪਰ ਤੂੰ
ਪਿੱਪਲ ਆ ਕੇ ਬੋਰਡ ਆਇਆ ਜਿਹੜਾ ਕੰਫਿਊਜ਼ ਕਰੀ ਜਾ।
ਇਹ ਨਾ ਰਾਤ ਨੂੰ ਕਾਰ
ਉਹ ਯਾਰ ਇਹ ਹੈ ਕੀ ਆ ਬਾਈ, ਇਹ ਹੈ ਕੀ ਆ, ਪਹਿਲਾਂ ਹੀ ਪਤਾ ਲੱਗ ਜੇ
ਜਾਣ ਕੇ ਧੂਰੇ ਲਾਈ ਗੱਡੀ, ਠੀਕ ਹੈ, ਵੀ ਡਰਾਉਣਾ ਜਿਹਾ ਮਾਹੌਲ ਬਣੇ, ਤੇ ਉਦੋਂ ਬਾਅਦ ਸਾਡੇ ਕੋਲ ਓਏ ਟੂਣਾ ਹੋ ਗਿਆ, ਟੂਣਾ ਹੋ ਗਿਆ, ਕਈ ਗੱਲ ਨਹੀਂ।
ਬਾਈ। ਆਹ ਲੈ ਲਾ ਟੂਣਾ। ਓਏ ਪਹਿਲਾਂ ਕੁਝ ਨਹੀਂ ਹੋਇਆਗਾ, ਜਿਹੜਾ ਤੁਸੀਂ ਟੂਣਾ ਕਰ ਰਹੇ ਆ।
ਉਹ ਲਾ ਬਈ, ਮੈਂ ਲੱਤ ਮਾਰੀ ਸਿੱਧਾ ਗੱਡੀ
ਉਹ ਸਿੱਧਾ ਗੱਡੀ
ਓਏ
ਤੇ ਗਈ ਆ
ਕੋਲੇ ਓਏ।
ਉੱਧਰ ਹੀ ਆ, ਗੱਡੀ ਵੱਲ ਕਿਉਂ ਗਿਆ ਬਾਈ? ਜਾਣਾ ਤਾਂ ਇੱਧਰ ਨੂੰ ਚਾਹੀਦਾ,
ਬਈ। ਆਹ ਮਾਰਦੇ ਜੇ ਉਧਰ ਨੂੰ ਚਲਾ ਗਿਆ ਤਾਂ ਬਈ ਮੰਨ ਲਿਓ ਬਈ ਟੂਣਾ ਹੀ ਆ, ਠੀਕ ਆ, ਠੀਕ ਆ।
ਹਵਾ ਹੁਣ ਇੱਧਰ ਨੂੰ ਆ।
ਇੱਥੇ ਹੀ ਆ ਗਿਆ, ਉਧਰ ਨੂੰ ਆ ਗਿਆ ਬਾਈ।
ਵਿਚਾਲੇ ਆ ਗਿਆ।
ਕੋਈ ਇਹਦਾ ਮਤਲਬ ਬਾਈ ਬਾਹਲਾ ਹੀ ਖਤਰਨਾਕ ਹੋ ਗਿਆ, ਬੁੱਟਰ ਕੋਲ ਡਿੱਗਿਆ ਆ ਕੇ।
ਓਏ ਉਹ ਮੰਨ ਜਾ। ਓਏ ਹੁਣ ਤੂੰ ਕੀਤਾ, ਮੈਂ ਇਹ ਦੋ ਚੀਜ਼ਾਂ ਕੰਫਿਊਜ਼ ਆ ਕਿ ਗੱਡੀ ਵਾਲਿਆਂ ਰੱਖਿਆ ਜਾਂ ਤੁਸੀਂ ਰੱਖਿਆ। ਹੁਣ ਤੂੰ ਲੜਦਾ, ਤੂੰ ਰੱਖਿਆ ਨਹੀਂ,
ਇਹ ਬਾਈ ਮੈਂ ਤੁਹਾਨੂੰ ਦੱਸਦਾ ਕਿਹਨੇ ਰੱਖਿਆ ਇਹ।
ਅਸੀਂ ਸ਼ੋਰਾਂ ਤੂੰ ਰੱਖਿਆ
ਮੈਂ ਕਿਉਂ ਰੱਖੂੰਗਾ ਯਾਰ? ਉਹ ਜੋ ਮੰਨ ਕੇ ਉਹ ਜੇ ਹੁਣ ਪੁੱਠੀ ਪੈ ਜੇ, ਮੈਂ ਇਦਾਂ ਹੀ ਚੀਜ਼ਾਂ ਗੱਡੀ 'ਚ ਕਿਉਂ ਕਰੂੰਗਾ?
ਵਾ ਸਾਡੇ Prank ਕਰਨ ਲਈ ਤੇ ਸਾਡੇ ਨਾਲ Prank ਕਰਨ ਲਈ,
ਮੈਂ ਤਾਂ ਵੀਰੇ ਨਾ,
ਤੂੰ ਜਾਣ ਕੇ ਕਰੇਂਗਾ ਵੀ ਤੂੰ ਗੱਡੀ ਨਵੀਂ ਲਈ ਆ।
ਹਾਂ ਵੀ ਇਹ ਪ੍ਰਭਾਵ ਜਿਹਾ ਪਵੇ ਹਨਾ ਵੀ ਇਹਨਾਂ ਨੇ ਕੀਤਾ।
ਹੈ
ਮਤਲਬ ਕੋਈ ਯਕੀਨ ਹੀ ਨਹੀਂ ਹਨਾ, ਮੈਂ ਕਰ ਸਕਦਾ ਤਾਂ ਲੱਗਦਾ ਤੈਨੂੰ
ਤੂੰ ਕੀ ਨਹੀਂ ਕਰ ਸਕਦਾ, ਇਹ ਸਾਰਾ ਕੁਝ ਕਰ ਸਕਦਾ ਵਾ।
ਚੱਲ ਤੂੰ Prank, ਇੱਕ ਮਿੰਟ, ਇੱਕ ਮਿੰਟ,
ਇੱਕ।
ਇਹ ਵੀ ਮੇਰੇ ਹੁਣ ਦਿਮਾਗ 'ਚ ਆ ਗਿਆ, ਇਹਨੇ ਕੀ ਕੀਤਾ, ਜਾਣ ਕੇ ਪਹਿਲਾਂ ਵੀਡੀਓ ਬਣਾਈ, ਠੀਕ ਹੈ, ਉਦੋਂ ਬਾਅਦ ਆਪ ਨੂੰ ਗੱਡੀ ਕੋਲ ਲੈ ਕੇ ਆਇਆ ਤੇ ਜਾਣ ਕੇ ਆਪ ਇਹਦੇ ਸੀਗਾ ਸਮਾਨ ਰੱਖਿਆ, ਉਹਦੇ ਬਾਅਦ ਓਏ ਟੂਣਾ ਹੋ ਗਿਆ, ਪਰ ਦੱਸਿਆ ਤਾਂ ਤੂੰ ਹੈ।
ਓਏ ਬਾਕੀ ਆ ਠੀਕ ਆ, ਤੂੰ ਨਾ ਚੱਲ ਠੀਕ ਆ, ਮੈਂ ਮੰਨਦਾ ਮੈਂ ਨਹੀਂ ਰੱਖਿਆ ਹੈਗਾ, ਹੁਣ ਤੂੰ ਵੀ ਮੰਨਦਾ ਤੂੰ ਨਹੀਂ ਰੱਖਿਆ ਹੈਗਾ। ਮੰਨ ਕੇ ਚੱਲ ਗੱਡੀ ਵਾਲੇ ਨੇ ਰੱਖਿਆ ਹੈਗਾ, ਉਹਨੇ ਟੂਣੇ ਦਾ ਸਮਾਨ ਲਿਆ ਹੋਇਆ, ਠੀਕ ਆ, ਤੂੰ ਚੱਕ ਕੇ ਹੁਣ ਟੂਣਾ ਗੱਡੀ ਦਾ ਟੇਢਾ ਕਰਤਾ।
ਜਿਹੜਾ ਵਿੱਚ ਪਿਆ ਸੀ ਉਹਦਾ ਕੋਈ ਚੱਕਰ ਨਹੀਂ,
ਓਏ ਲੈ ਵਿੱਚ ਦਾ ਨਹੀਂ, ਤੂੰ ਟੇਢਾ ਕੀਤਾ, ਉਹ ਅਸਰ ਵੱਧ ਗਿਆ ਹੋਣਾ।
ਜਿਹੜਾ ਵਿੱਚ ਏਦਾਂ ਥੋੜੀ ਹੁੰਦਾ ਵਾ,
ਤੂੰ ਯਾਰ ਗੱਲ ਸੁਣ,
ਹੁੰਦਾ ਹੋਊ ਇਦਾਂ।
ਦੱਸ ਯਾਰ।
ਤੂੰ ਵਿੱਚ ਵੜਿਆ ਗੱਡੀ ਦੇ, ਅਸਰ ਵੱਧ ਗਿਆ ਲੈ, ਦਾਰੂ ਪੀਂਦੀ ਹੈ ਗੱਡੀ।
ਲੈ ਵੀਰੇ ਨੇ ਟੇਢਾ ਕੀਤਾ ਵੀ ਇੰਜਣ ਮੂਹਰੇ ਜਿਹਨੇ ਗੱਡੀ ਚੱਲਣੀ ਆ, ਉਹਦੇ
ਲੈ
ਦੱਸ
ਇੰਜਣ ਨੂੰ ਬਈ ਭੂਤ ਨੇ ਜੱਫਾ ਪਾ ਲਵੇ
ਇਹ ਤਾਂ ਫਿਰ ਉਹ ਗੱਲਾਂ ਕਰਦਾ ਵਾ।
ਭੂਤ ਦਾ ਕਿਵੇਂ ਆ ਜੂ ਯਾਰ, ਐ ਨਹੀਂ ਹੁੰਦਾ
ਵੀਰੇ। ਆਤਮਾ ਹੀ ਹੁੰਦੀਆਂ।
ਇਹ ਪਤਾ ਕਿਹੜੀਆਂ ਗੱਲਾਂ ਕਰਦਾ ਵਾ ਵੀ ਸਿਰ ਮੇਰਾ ਜੁੱਤੀਆਂ ਤੁਹਾਡੀਆਂ।
ਨਾ। ਉਹ ਵੀ ਕੀਤਾ ਆਪ ਆ ਵੀ ਜੁੱਤੀਆਂ ਤੁਸੀਂ ਖਾਓ,
ਨਹੀਂ
ਹਾਂ
ਇਹ ਕੀ ਗੱਲ ਬਣੀ ਓਏ।
ਯਾਰ ਕਰੋ ਯਾਰ, ਦੱਸੋ ਯਾਰ ਕਿਹਨੇ ਕੀਤਾ
ਕੀ
ਓ ਯਾਰ
ਬਾਈ?
ਲੈ
ਓਏ ਨਵੀਂ ਗੱਡੀ ਯਾਰ, ਤੁਸੀਂ ਆਹ ਚੀਜ਼ਾਂ ਕਰਦੇ ਚੰਗੇ ਲੱਗਦੇ ਹੋ?
ਚਲੋ ਘਰੇ, ਮੈਂ ਡਰ ਲੱਗੀ ਜਾਂਦਾ ਮੈਨੂੰ। ਉਹ ਮੈਂ ਕੀਤਾ, ਤੂੰ Prank ਬਣਾਉਣ ਦੀ ਖਾਤਰ ਸਾਡੇ ਤੇ
ਮੈਂ ਨਹੀਂ Prank ਕੀਤਾ
ਐਂ ਕਰ
ਇਲਜ਼ਾਮ ਲਾਈ ਜਾਂਦਾ।
ਮੇਰਾ, ਹੁਣ ਝਾੜਨ ਦੇ ਕਿਵੇਂ।
ਓਏ, ਤਸੱਲੀ ਕਰਨੀ ਆ, ਉਰੇ ਆ।
ਗੱਡੀ ਡਰਿਫਟਾਂ ਮਾਰਾ ਦੋ ਫਿਰ ਪਤਾ।
ਆਹੋ ਉਰੇ ਫੜਾ ਚਾਬੀ ਦੇ, ਚਾਬੀ ਚਾਹ ਕੀ ਫੜਾਈ ਜਾਂਦਾ ਬੱਚਾ, ਫੜਾ ਚਾਬੀ ਦੇ।
ਅੱਛਾ ਤੂੰ ਚਾਹੁੰਦਾ ਮੈਨੂੰ ਨਹੀਂ ਯਕੀਨ ਆ ਸਿਊਕੀ ਵਾਲੇ ਤੇ। ਆਹ ਫੜ। ਓਏ ਤੂੰ ਤਾਂ ਟੇਢੀ ਕਰਦੇ ਆ, ਤੇਰੇ ਤਾਂ ਉਦਾਂ ਯਕੀਨ ਨਹੀਂ।
ਲੈ ਫੜਾ ਤੂੰ ਉਰੇ, ਮੈਂ ਤੈਨੂੰ ਹੁਣੇ ਦੱਸ ਦਿੰਦਾ ਵੀ ਕੁਛ ਹੋਇਆ ਕਿ ਨਹੀਂ।
ਇਹ ਵੀ ਗੱਲ ਆ ਬਈ, ਜਿਹੜਾ ਬੰਦਾ ਪਹਿਲੀ ਵਾਰੀ ਗੱਡੀ ਚਲਾਊਗਾ, ਨਾਲ ਇੰਨੀ ਹੱਥ ਲਾਇਆ ਸਭ ਤੋਂ ਪਹਿਲਾਂ, ਠੀਕ ਆ, ਉਹ ਟੇਢਾ ਆਪੇ ਹੋ ਜੂ, ਇਹਦੇ ਪੱਲੇ ਹੀ ਪਊ ਵੀਰੇ।
ਪੱਲੀ ਪੂ ਫਿਰ ਓਏ ਆ ਤਾਂ ਸੋਚ ਸਮਝ ਕੇ ਬੈਠੀ।
ਆਹ ਤਾਂ ਐਂ ਲੱਗਦਾ ਜਿਵੇਂ ਪਾਵਰ ਹੁੰਦੀ ਆ। ਪਾਵਰ ਆ ਇਹ।
ਆ ਵਧੀਆ
ਪਾਵਰ ਹੀ ਆ, ਹੋਰ ਕੀ ਲੱਗਦਾ ਤੈਨੂੰ? ਬਾਬਾ ਬਾਬਾ ਗੱਡੀ ਬੰਦ ਹੋਣ ਤੇ ਆ ਰਹੀ ਆ ਵੀਰੇ, ਗੱਡੀ ਬੰਦ ਹੋਣ ਤੇ ਆ ਰਹੀ ਆ।
ਬਾਬਾ ਪੂਰਾ ਡਰਾਉਣਾ ਬੋਲ ਆ ਵੀਰੇ। ਮੈਂ ਗਾਰੰਟੀ ਆ, ਤੂੰ ਜਾਣ ਕੇ ਇਹਦੇ ਥੱਲੇ ਲਾਇਆ ਵੀਰੇ। ਟਾਕੀ ਨਹੀਂ ਲੱਗਦੀ, ਟਾਕੀ।
ਉਹ ਲੱਗਦੀ ਆ ਤਾਂ ਕਿਉਂ ਨੀ ਲੱਗਦੀ? ਲੱਗਦੀ ਆ ਯਾਰ। ਅਰੇ ਉਹ ਤਾਂ ਠੀਕ ਆ, ਟਾਕੀ ਦੀ ਗੱਲ ਨਹੀਂ, ਗੱਡੀ ਬੰਦ ਹੋਣ ਪੈਂਦੀ ਆ।
ਕਦੋਂ ਬੰਦ ਕਦੋਂ? ਓ ਓਏ ਸਾਲੇ ਵੀਰੇ, ਭੂਤ ਦੀ ਇੰਜਨ ਨੂੰ ਪੈ ਗਈ, ਮਕੈਨਿਕ ਭੂਤ ਦੀ।
ਹੋਰ ਹੋਰ ਓਏ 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 ਉੱਤੀ ਦਾ ਨਹੀਂ ਪਾਤੀ।
ਫੇਰ ਤਾਂ ਬਈ ਇੰਨੇ ਕੀਤਾ ਹੋ ਕਿ ਮਕੈਨੀਕਲ ਭੂਤ ਆ ਬਾਈ, ਉਹਨੂੰ ਗੱਡੀਆਂ ਖਰਾਬ ਕਰਨੀਆਂ ਆਉਂਦੀਆਂ।
ਉਹ ਇੰਨਾ ਕੁ ਤਾਂ ਸਾਨੂੰ ਹੀ ਪਤਾ ਵਾ, ਇੰਨਾ ਕੁ ਸਾਨੂੰ ਹੀ ਪਤਾ ਯਾਰ।
ਹੈਨਾ ਹੈਂਡ ਬ੍ਰੇਕ ਲਾ ਕੇ
ਇੰਨਾ ਨਾ ਬਣਾ ਯਾਰ ਤੂੰ ਕਮ ਸੇ ਕਮ।
ਲੱਗੀ ਆਪੇ ਹੀ ਲੱਗ ਗਈ ਮੈਨੂੰ ਲੱਗਦਾ ਇਹ।
ਹਾਂ ਦੇਖ ਲੈ, ਮੈਂ ਤੇਰੀ ਬਾਂਹ ਹਿਲਦੀ ਦੇਖ ਲਈ ਬਾਈ ਯਾਰ, ਇੰਨਾ ਨਾ ਬਣਾ।
ਆਏ। ਚੱਲ ਵੀਰੇ ਚੱਲ।
ਪਰ ਗੱਡੀ ਬੰਦ ਹੋਣ ਪਿਆ। ਉਹ ਯਾਰ ਤੁਸੀਂ ਆਹ ਬੜਾ ਗਲਤ ਕੀਤਾ ਯਾਰ, ਮੈਂ ਨਹੀਂ ਰੱਖਿਆ ਸਹੁੰ ਲੱਗੇ।
ਕੀ ਕਹਿੰਦਾ ਇਹ ਮਾੜਾ ਮੈਨੂੰ ਦੱਸੀ।
ਜਿਹੜਾ ਤੁਸੀਂ ਇੱਥੇ ਖਿਲਾ ਰਿਹਾ ਨਾ ਉਹ ਦੇਖੀ ਕਿਵੇਂ ਨਿਕਲਦਾ ਸੰਧੂਰ ਖਿਲਾ ਰਿਹਾ ਬਾਈ ਇਹਨਾਂ ਨੇ, ਉਹ ਬੜਾ ਕੰਮ ਗਲਤ ਕੀਤਾ।
ਜਿਹੜਾ ਗੱਡੀ ਦੇ ਵਿੱਚ ਪਏ ਹੁੰਦਾ ਕੋਈ ਚੱਕਰ ਨਹੀਂ, ਤੂੰ 3 ਦਿਨ ਦਾ ਰੱਖੀ ਬੈਠਾ ਜਿਹੜਾ ਹੁੰਦਾ ਕੋਈ ਚੱਕਰ ਨਹੀਂ।
ਉਹ ਇਹਨਾਂ ਨੇ ਇੰਜਨ ਤੇ ਐ ਟੇਢਾ ਕੀਤਾ,
ਜਿਹੜਾ ਇਹਦੇ ਲੱਤਾਂ ਕੋਲੇ ਸੀ ਹੁੰਦਾ ਕੋਈ ਚੱਕਰ ਨਹੀਂ।
ਚੱਕਰ ਤਾਂ ਸੀਗਾ ਯਾਰ,
ਤੇ ਫੇਰ
ਮੰਨ ਜਾ ਯਾਰ ਰੱਖਿਆ ਤੁਸੀਂ।
ਓਏ ਭਰਾਵਾ ਬੱਸ ਕਰ, ਕੈਮਰਾ ਜਿਹਾ ਫੜ ਆਪਦਾ ਵਲੋਗ, ਮੈਂ ਸਾਡੇ ਤੇ ਇਲਜ਼ਾਮ ਲਾਈ ਜਾਂਦਾ ਉਲਟਾ ਤੂੰ।
ਓ ਯਾਰ
ਚਲੋ ਚੱਲੀਏ ਓਏ।
ਓਏ ਤੁਹਾਡੀ ਗੱਡੀ ਵੀ ਇੱਥੇ ਆ, ਤੁਹਾਡਾ ਸੰਦੂਰ। ਓਏ ਟੇਢੀ ਵਾਲਾ ਮਿੰਟਾਂ ਹੋਣਾ ਇਹ, ਉਹ ਵਰਨਾ ਨਹੀਂ ਇਹ। ਟਿਕ ਜਾ ਓਏ। ਇਹ ਬਾਈ ਹੁਣ ਪੰਗੇ ਲੈਣ ਲੱਗ ਗਿਆ ਵਾ। ਮੈਂ ਨਹੀਂ ਚਾਹੁੰਦਾ ਬਾਈ, ਮੈਂ ਬੜੀਆਂ ਵੀਡੀਓ ਦੇਖੀਆਂ ਸੌਣ ਲੱਗੇ। ਰੋਕ ਰੋਕ
ਇਹ ਤਾਂ ਐਂ ਲੱਗਦੀ ਜਿਵੇਂ ਮਸਟੈਂਗ ਹੁੰਦੀ ਆ ਪੁਰਾਣੇ ਜ਼ਮਾਨੇ ਦੀ।
ਜਿੰਨੀ ਨਹੀਂ ਵੀਰੇ, ਇਹ ਸਵਿਫਟ ਹੀ ਆ। ਨਹੀਂ ਇਹ ਸਵਿਫਟ ਹੀ ਆ ਵੀਰੇ, ਤੈਨੂੰ ਗਲਤ ਲੱਗ ਗਿਆ। ਲਾਈਟਾਂ ਬੰਦ ਕਰ ਦੇ।
ਲਓ ਜੀ, ਟਾਕੀ ਵੀ ਲਾ ਦੇ।
ਇਹ ਵਾ ਕੱਲ੍ਹ ਨੂੰ ਕਰਾ ਲੈਣੀ ਆਪਾਂ, ਕੱਲ੍ਹ ਨੂੰ ਕਰਵਾ ਲੈਣੀ ਆ ਵੇਣ।
ਕੀ ਇਹ ਮੈਂ ਤੈਨੂੰ ਪਤਾ ਸਕੀਮ ਦੇ ਮੈਂ ਇੱਕ ਵਧੀਆ
ਹਾਂ ਸਕੀਮ ਦਿੰਦਿਆਂ ਨੂੰ ਹੀ ਆ ਕੰਮ ਕੀਤਾ।
ਸੁਣ ਤਾਂ ਲੈ ਨਾ ਵੀਰੇ, ਇਹੋ ਜਿਹੇ ਕੰਮ ਨਹੀਂ ਕਰੀਦੇ।
ਹਾਂ
ਇਹਦੇ ਨਾਲ ਤੂੰ ਐਂ ਕਰ, ਆ ਜਿਹੜੇ ਤੇਰੀਆਂ ਹੋਆ ਐਂ ਚਰਖੜੀਆਂ ਜੀਆਂ ਉਹ ਕਢਾ ਦੇ, ਇੱਕ ਰੱਸੀ ਪਾ ਲਾ।
ਠੀਕ ਆ, ਫੇਰ ਕੀ ਕਰਾਂ
ਵਧੀਆ ਸਿੱਧੀ ਚੱਲ ਤਾਂ।
ਯਾਰ ਰਾਤ ਦਾ।
ਉਹ ਬਈ ਬੁੱਟਰ ਅਸੀਂ ਨਹੀਂ ਕੀਤਾ ਬਾਈ, ਸਵੇਰੇ ਦੇਖ ਲਾਂਗੇ ਹੁਣ ਯਾਰ, ਘਰੇ ਜਾਣਾ, ਟਾਈਮ ਬਹੁਤ ਹੋ ਗਿਆ ਯਾਰ।
ਓਏ ਹੁਣ ਤਾਂ ਉਹਦੀ ਇਹਨਾਂ ਡਰਿਫਟਾਂ ਵੀ ਮਰਾ ਲਈਆਂ ਵੀਰੇ, ਦੱਸ ਦੋ ਯਾਰ। ਓਏ ਰੱਖਿਆ ਮੰਨ ਜਾ, ਆ ਫੜੋ ਪਹਿਲਾਂ ਊ।
ਡਰਾ ਤਾਂ ਓਏ।
ਆਹ ਲੈ ਲੈ, ਮੂੰਹ ਵੇਜੀ ਆ ਗਿਆ ਸਾਰਾ ਕੁਝ।
ਦੇਖ ਬੁੱਟਰ, ਇੱਕ ਗੱਲ ਨੋਟ ਕਰ, ਜਦੋਂ ਬਾਈ ਅਸਲੀ ਟੂਣਾ ਹੋਇਆ ਹੋਇਆ ਸੀਗਾ, ਜੋ ਪਟਾਕੇ ਚਲਾ ਰਹੇ ਸੀ, ਕੋਈ ਮੰਡੀਰ ਬਾਈ ਉਹਦੇ ਕੋਲੇ ਨਹੀਂ ਲੱਗੀ।
ਹਾਂ ਉਹ ਉੱਥੇ ਉਹਦੇ ਕੋਲ ਤਾਂ ਜਾਂਦਾ ਨਹੀਂ ਸੀ ਬੰਬ।
ਆ ਵੀ ਉੱਥੇ ਸੀ, ਮੈਂ ਵੀ ਉੱਥੇ ਸੀ।
ਹਾਂ ਉਹਦਾ ਨਹੀਂ ਕੋਲੇ ਲੱਗਾ ਕੋਈ।
ਤੂੰ ਇਹ ਸੋਚ ਵੀ ਹੁਣ ਇਹਦਾ ਮੰਡੀਰ ਇੱਕੋ ਦਮ ਜਾ ਕੇ ਸ਼ੀਸ਼ੀਆਂ ਖੋਲ ਕੇ,
ਹੁਣ ਮਿੰਟਾਂ 'ਚ ਤੇ ਉਹੀ ਤਾਂ ਮੈਂ ਹੈਰਾਨ ਆ, ਤੁਸੀਂ ਖੋਲ ਕਿਵੇਂ ਦਿੱਤਾ ਏ?
ਕਿਉਂਕਿ ਬਾਈ ਇਹ ਜਿਹੜਾ ਟੂਣਾ ਵਾ ਨਾ,
ਹਾਂ ਓਏ
ਇਹ ਬਾਈ ਇਹਨੇ ਕੀਤਾ।
ਕਹਿੰਦਾ ਮੈਂ ਨਹੀਂ ਕੀਤਾ,
ਵੀਰੇ ਮੰਨ ਜੋ ਕਿਹਨੇ ਕੀਤਾ ਵਾ? ਇਹਨੇ ਕੀਤਾ, ਤੂੰ ਕੀਤਾ? ਉਹ ਚੱਪਲੀ ਲਾ ਲਈ, ਚੱਪਲੀ ਲੈ ਗਈ, ਚੱਪਲੀ ਡਾਂਸ ਹੋਊਗਾ ਜੀ।
ਤੂੰ ਹੀ ਕੀਤਾ ਹੋਰ ਕਹਿੰਦੇ। ਹੈਲੋ, ਹੋਰ ਕਿਹਨੇ ਕੀਤਾ? ਨਹੀਂ ਵੀਰੇ,
ਓਏ ਦੱਸ ਦੇ, ਦੱਸ ਦੇ ਕਿਹਨੇ ਕੀਤਾ ਟੂਣਾ?
ਮੈਂ ਕੀਤਾ ਹੀ ਵੀਰੇ, ਮੈਂ
ਉਹ ਮੰਨ ਗਿਆ ਨਾ, ਮੈਨੂੰ ਪਤਾ ਸੀ ਪਹਿਲਾਂ।
ਮੰਨਣ ਦੀ ਗੱਲ ਨਹੀਂ ਬੁੱਟਰ।
ਹੁਣ ਇਹ ਬਾਈ ਪੁੱਠੀਆਂ ਤਾਂ ਨਹੀਂ ਪੈਂਦੀਆਂ।
ਹੁਣ ਦੇਖ ਯਾਰ, ਦੇਖ ਜੇ ਹੁਣ ਮੈਂ ਤੈਨੂੰ ਕਹੂੰਗਾ ਕਿ ਹੋਰ ਨੇ ਕੀਤਾ, ਤੇਰੇ ਦਿਮਾਗ 'ਚ ਵਹਿਮ ਆਊ।
ਮੇਰੇ ਸੌਣ ਲੱਗੇ, ਮੇਰੇ ਦਿਮਾਗ 'ਚ ਵਹਿਮ ਪੈ ਗਿਆ ਸੀਗਾ, ਮੈਨੂੰ ਇਦਾਂ ਸੀਗਾ।
ਤੇ ਹਾਂ ਫਿਰ ਮੈਂ ਹੁਣ ਤਾਂ ਹੀ ਮੰਨ ਰਿਹਾ ਕਿ ਮੈਂ ਹੀ ਕੀਤਾ ਵੀਰੇ।
ਤਾਂ ਹੀ ਤਾਂ ਵਲੇਟੀ ਜਾਂਦੇ ਆ ਇਹਨੂੰ।
ਓਏ ਦੱਸ ਯਾਰ, ਆ ਤੂੰ ਹੱਥ ਹੀ ਚੱਕੀ ਫਿਰਦਾ।
ਉਹ ਮੈਂ ਹੀ ਕੀਤਾ, ਮਜ਼ਾਕ ਆ ਨਾ।
ਲੈ ਮੈਨੂੰ ਪੱਕਾ ਯਕੀਨ।
ਉਹਦੇ ਤੂੰ ਆਪ ਸੋਚ ਵੀ ਉਦਣ ਜਦੋਂ ਬੰਬ ਚਲਾਉਂਦੇ ਸੀਗੇ, ਕੋਈ ਨੇੜੇ ਲੱਗਿਆ? ਕੋਈ ਗਿਆ ਨੇੜੇ?
ਨਹੀਂ ਨਹੀਂ, ਬਸ ਮੈਂ ਸ਼ੋਰ ਆ ਫਿਰ ਇਹਨੇ ਕੀਤਾ।
ਉਹ ਤਾਂ ਮਨੀਰ ਬੰਬ ਵੀ ਨਾ
ਬਸ ਠੀਕ ਆ, ਤੂੰ ਮੰਨ
ਬੋਲਿੰਗ ਵਾਂਗੂ ਸੱਟ
ਸਿਰ ਤੇ ਤਾਂ ਹੀ ਦੀ ਆ। ਉਹ ਮੰਨ ਗਿਆ ਬਾਈ, ਯਕੀਨ ਹੋ ਗਿਆ ਕਿ ਇਹਨਾਂ ਨੇ ਕੀਤਾ। ਦੇਖ ਲੋ ਡਰਾਉਂਦੇ ਆ। ਮੇਰਾ ਇਹ ਉਹ ਵਰਨ ਵਾਲਾ ਡਰ ਨਹੀਂ ਨਿਕਲੇਗਾ ਮਨ ਚੋਂ, ਜਿਸ ਹਿਸਾਬ ਨਾਲ ਮੇਰੇ ਲਈ ਖਰਾਬ ਕੀਤਾ ਸੀ ਮੈਨੂੰ। ਚਲੋ ਬਾਈ, ਇਹ ਸੀਗਾ ਆਪਣਾ ਅੱਧਾ ਘੈਂਟ ਜਿਹਾ ਵਲੌਗ 12:30 ਵਜੇ।
ਇਹ ਕਹਿੰਦਾ ਐ ਓਏ ਭੰਗ ਦੀਆਂ ਸ਼ਿਕਾਇਤਾਂ ਲਾਉਣ ਨੂੰ ਫਿਰੇ ਸਾਨੂੰ ਇਹ ਤੂੰ ਇੱਧਰ
ਸੱਚੀ ਗੱਲ ਆ, ਉਹ ਬੰਦਲਾਤ ਆ ਉਹਨੇ। ਇਹ ਮੈਨੂੰ ਰੋਕ ਵੀ ਰਹੇ ਸੀਗੇ ਘਰੇ ਜਾਣ ਤੋਂ, ਕਹਿੰਦੇ ਜਾ ਨਾ ਤੂੰ ਓਏ।
ਉਹ ਫੜੇ।
ਇਹ ਮੈਨੂੰ ਰੋਕ ਰਹੇ ਸੀਗੇ, ਘਰੇ ਚੱਲੇ ਸੀਗੇ ਅਸੀਂ ਚੰਡੀਗੜ੍ਹ ਤੋਂ ਆਏ ਸੀਗੇ, 2-3 ਦਿਨ ਹੋ ਗਏ ਸੀ। ਕਹਿੰਦੇ ਰਹਿਣ ਦੇ, ਅੱਜ ਵੀ ਨਾ ਜਾ। ਮੈਂ ਕਿਹਾ ਨਹੀਂ, ਨਾਰਮਲ ਹੀ ਆ ਨਾ। ਤੇ ਉਹ ਬਾਅਦ ਚ ਪਤਾ ਲੱਗਾ। ਓਏ ਨਾ ਯਾਰ ਕਿਉਂ, ਮੈਂ ਤਾਂ ਇਹਨਾਂ ਨੂੰ ਸ਼ਿਕਾਇਤ ਕਰਨ ਗਿਆ ਸੀ, ਨਾਲੇ ਪਟਾਕੇ ਚਲਾਉਣ ਗਿਆ ਸੀਗਾ, ਇਹਨਾਂ ਨੇ ਉੱਪਰ ਦੀ ਹੋਰ Prank ਕਰਤਾ। ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਉਦਾਂ ਹੀ ਗੱਲਾਂ ਬਾਤਾਂ ਹੀ ਕਰਦੇ ਆ, ਮੈਂ ਧਿਆਨ ਵੀ ਨਹੀਂ ਦਿੱਤਾ ਸੀਗਾ, ਨਾ ਮੈਂ ਕੈਮਰਾ ਸਟਾਰਟ ਦੇਖਿਆ। ਉਹਦਾ ਬਾਅਦ ਚ ਹੀ ਪਤਾ ਲੱਗਾ ਇਹਨਾਂ ਨੇ ਕੀ ਸੱਪ ਕੱਢਤਾ। ਤੇ ਹੁਣ ਬਾਈ ਜੀ ਜਿੰਦਾ ਲੱਗ ਚੁੱਕਿਆ ਵਾ ਤੇ ਆਪਾਂ ਵੇਟ ਕਰ ਰਹੇ ਆ ਚੌਂਕੀਦਾਰ ਦੀ, ਤੇ ਜਦੋਂ ਵੀ ਆਊਗਾ ਹਾਰਨ ਹੋਰਾਂ ਨੂੰ ਸੁਣ ਨਹੀਂ ਰਹੇਗਾ, ਨੰਬਰ ਉਹਦੇ ਕੋਲ ਹੈ ਨਹੀਂਗਾ। ਕਿ ਇਹ ਸੀਗਾ ਆਪਣਾ ਅੱਜ ਦਾ ਘੈਂਟ ਜਿਹਾ ਵਲੌਗ, ਤੇ ਇਦਾਂ ਦੇ ਘੈਂਟ ਘੈਂਟ ਜਿਹੇ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਿਓ subscribe. Bye bye, love you ਸਾਰਿਆਂ ਨੂੰ।